ਐਕਟਿੰਗ ਉਹਨਾਂ ਨੇ ਕੀਤੀ ਹੋਈ ਹੈ।
ਐਕਟਿੰਗ ਹੁਣ ਆਪਣੀ ਹੈਪੀ ਬਰਥਡੇ ਟੂ ਟੂ ਵਾਲੀ ਵੀਡੀਓ ਪਾਈ ਹੋਈ ਸੀ ਕਿਸੇ ਨੇ ਇੱਕ ਕੋਈ ਸੁਨੰਦਾ ਸ਼ਰਮਾ ਹੀਰੋਇਨ ਹਾਂ ਉਹਨੇ ਸਟੋਰੀ ਲਾਈ ਸਟੋਰੀ ਲਾਈ ਸੀ ਉਹਨੇ ਤੇ ਉਹ ਵੀ ਕਿਸੇ ਦੇ ਹੋਰ ਪੇਜ ਤੋਂ ਲਾ ਰੱਖੀ ਸੀ ਆਪਣੀ ਵੀਡੀਓ ਕਿਸੇ ਹੋਰ ਪੇਜ ਤੇ ਪਈ ਹੋਈ ਸੀ।
ਹਾਂਜੀ ਸਿੰਗਰ ਹੈ ਜੀ। ਹਾਂਜੀ। ਹੂੰ।
ਉਹਨਾਂ ਨੇ ਸਟੋਰੀ ਲਾ ਰੱਖੀ ਸੀਗੀ ਜੀ। ਹਜ਼ਾਰ ਤੇ ਪਾ ਗਿਆ ਸੀ
ਮੈਂ ਪਿੰਡ ਜਾ ਕੇ ਆਈ ਸੀ।
ਅੱਛਾ।
ਹਾਂਜੀ ਉਹਦੇ ਪਿੰਡ ਜਾ ਕੇ ਆਈ ਸੀ ਬਸ ਉਹੀ ਬੈਠੀ ਬੈਠੀ ਤੇ ਮੈਂ ਕਿਹਾ ਜੀ ਇੰਜਣ ਕੀ ਹੁੰਦਾ ਗਾ
ਹੂੰ।
ਹੂੰ।
ਕਹਿੰਦਾ ਇੰਜਣ ਹੁੰਦਾ ਮੈਂ ਮੇਰੇ ਭਾਈ ਕਹਿੰਦੇ ਨੇ ਇੰਜਣ ਕਰਨ ਨੂੰ।
ਹੂੰ।
ਉਹਨਾਂ ਨੂੰ ਐ ਹੋ ਗਿਆ ਵੀ ਇਹਨਾਂ ਦੇ ਫੋਲੋਵਰ ਵੱਧ ਗਏ ਇਹਨਾਂ ਨੂੰ ਪੈਸਾ ਆਉਣ ਲੱਗ ਗਿਆ ਵੀ ਖਾਨੀ ਹਵਾ ਖਰਾਬ ਹੋ ਗਈ।
ਹਾਂਜੀ।
ਹਾਲੇ ਤੱਕ ਸਾਨੂੰ ਤਾਂ ਇੱਕ ਰੁਪਈਆ ਨਹੀਂ ਆਇਆ ਜੀ ਕਦੇ ਵੀ ਕਿਸੇ ਨੂੰ।
ਹਾਂਜੀ।
ਨਾ ਸਰ ਸਾਨੂੰ ਕੋਈ ਪੈਸਾ ਨਹੀਂ ਆਇਆ ਹਾਲੇ ਤੱਕ।
ਅੱਛਾ ਜਮੀ
ਨਾ
ਨਾ ਜੀ।
ਨਾ ਫੇਸ
ਜੀ ਅਸੀਂ ਦਿਹਾੜੀ ਕਰਦੇ ਸਾਨੂੰ ਬਾਹਰ ਬਹੁਤ ਕਹਿੰਦੇ ਨੇ ਤੁਸੀਂ ਪੈਸੇ ਕਮਾਉਂਦੇ ਹੋ। ਅਸੀਂ ਕਹਿੰਦੇ ਨਾ ਸਰ ਅਸੀਂ ਕੁਛ ਨਹੀਂ ਕਮਾਉਂਦੇ ਹੈਗੇ।
ਹੂੰ।
ਬਾਹਰ ਮੇਰੇ ਸਹੇਲੀਆਂ ਕਹਿੰਦੇ ਨੇ ਬਾਹਰ ਜ਼ਿਮੀਂਦਾਰਾਂ ਦੇ ਮੁੰਡੇ ਕਹਿੰਦੇ ਨੇ ਤੁਹਾਨੂੰ ਦਿਹਾੜੀ ਕਰਨ ਦੀ ਕੀ ਲੋੜ ਹੈਗੀ।
ਅੱਛਾ। ਹਾਂ। ਹਾਂ।
ਹੁਣ ਇੱਕ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਜੀ ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਤੇ ਪਹਿਲਾਂ ਵਾਲੀ ਆਈਡੀ ਤੇ।
ਹੂੰ।
ਤੇ ਉਹਨੇ ਆਪਣਾ ਨੰਬਰ ਪਾ ਰੱਖਿਆ ਸੀ ਆਈਡੀ ਤੇ।
ਹੂੰ।
ਮੈਂ ਨੰਬਰ ਚੱਕ ਕੇ ਉਹਨੂੰ ਫੋਨ ਕਰਤਾ।
ਹੂੰ।
ਮੈਨੂੰ ਕਹਿੰਦਾ ਕੌਣ ਬੋਲਦਾ, ਮੈਨੂੰ ਦੱਸਦਾ ਮੈਂ ਫਲਾਨਾ ਬੋਲਦਾ। ਮੈਂ ਤਾਂ ਮੈਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਨੇ।
ਹੂੰ।
ਕਹਿੰਦਾ ਬਾਈ ਤੈਂ ਨੰਬਰ ਕਿੱਥੋਂ ਲਿਆ?
ਹੂੰ।
ਮੈਂ ਤੂੰ ਐ ਸੋਚ ਵੀ ਜਦ ਮੈਂ ਤੇਰਾ ਨੰਬਰ ਲੈ ਸਕਦਾ। ਹੁਣ ਇੱਕ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਜੀ, ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਤੇ ਪਹਿਲਾਂ ਵਾਲੀ ਆਈਡੀ ਤੇ।
ਹੂੰ।
ਤੇ ਉਹਨੇ ਆਪਣਾ ਨੰਬਰ ਪਾ ਰੱਖਿਆ ਸੀ ਆਈਡੀ ਤੇ।
ਹੂੰ।
ਮੈਂ ਨੰਬਰ ਚੱਕ ਕੇ ਉਹਨੂੰ ਫੋਨ ਕਰਤਾ।
ਹੂੰ।
ਮੈਨੂੰ ਕਹਿੰਦਾ ਕੌਣ ਬੋਲਦਾ, ਮੈਨੂੰ ਦੱਸਦਾ ਮੈਂ ਫਲਾਨਾ ਬੋਲਦਾ। ਮੈਂ ਤਾਂ ਮੈਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਨੇ।
ਹੂੰ।
ਕਹਿੰਦਾ ਬਾਈ ਤੈਂ ਨੰਬਰ ਕਿੱਥੋਂ ਲਿਆ?
ਹੂੰ।
ਮੈਂ ਤੂੰ ਐ ਸੋਚ ਵੀ ਜਦ ਮੈਂ ਤੇਰਾ ਨੰਬਰ ਲੈ ਸਕਦਾ।
ਸਤਿ ਸ੍ਰੀ ਅਕਾਲ ਦੋਸਤੋ, ਮੈਂ ਧਰਮਾ ਹਰਿਆਊ, ਤੁਸੀਂ ਵੇਖ ਰਹੇ ਹੋ ਰੰਗ ਪੰਜਾਬ ਦੇ। ਸੋ ਦੋਸਤੋ, ਅੱਜ ਅਸੀਂ ਇੱਕ ਉਹ ਰੰਗ ਲੈ ਕੇ ਆਏ ਆ ਤੁਹਾਡੇ ਸਾਹਮਣੇ ਕਿ ਜਿਵੇਂ ਆਪਾਂ ਵੇਖਦੇ ਹਾਂ ਸੋਸ਼ਲ ਮੀਡੀਆ ਤੇ ਅਨੇਕਾਂ ਕਲਾਕਾਰ ਨੇ, ਅਨੇਕਾਂ ਸਾਡੇ ਪਿੰਡਾਂ ਦੇ ਵਿੱਚੋਂ, ਗਰੀਬ ਪਰਿਵਾਰਾਂ ਦੇ ਵਿੱਚੋਂ ਉੱਠ ਕੇ ਅਹ, ਜਿਨ੍ਹਾਂ ਨੇ ਬਹੁਤ ਵਧੀਆ ਨਾਮ ਕਮਾਇਆ, ਵਧੀਆ ਚੀਜ਼ਾਂ ਲੈ ਕੇ ਆਉਂਦੇ ਨੇ ਸੋਸ਼ਲ ਮੀਡੀਆ ਤੇ, ਇੰਸਟਾਗ੍ਰਾਮ ਤੇ। ਤੇ ਅੱਜ ਅਸੀਂ ਇੱਕ ਉਸ ਚਿਹਰੇ ਨੂੰ ਤੁਹਾਡੇ ਸਾਹਮਣੇ ਲੈ ਕੇ ਆਏ ਹਾਂ ਜਿਹੜੇ ਆਪਣੀ ਵੀਡੀਓ ਦੇ ਵਿੱਚ ਆਪ ਨਹੀਂ ਹੱਸਦੇ ਪਰ ਸਾਨੂੰ ਹਸਾਉਂਦੇ ਨੇ ਤੇ ਲੋਕ ਕਮੈਂਟ ਵੀ ਕਰਦੇ ਨੇ ਵੀ ਯਾਰ ਤੁਸੀਂ ਆਪ ਵੀ ਹੱਸ ਲਿਆ ਕਰੋ। ਉਹ ਦੋਨੇ ਮੀਆਂ ਬੀਬੀ ਪਤੀ ਪਤਨੀ ਸਾਡੇ ਨਾਲ ਨੇ, ਜਿਨ੍ਹਾਂ ਨੂੰ ਆਪਾਂ ਇੰਸਟਾਗ੍ਰਾਮ ਤੇ ਦੇਖਦੇ ਹਾਂ, ਅਹ Nitta Kakrala ਦੇ ਨਾਂ ਤੇ ਆਪਾਂ ਇੰਸਟਾਗ੍ਰਾਮ ਤੇ ਫੇਸਬੁੱਕ ਤੇ ਅਹ ਦੇਖਦੇ ਹਾਂ ਬਾਈ ਦੇ ਜਿੰਨੀਆਂ ਵੀ ਵ- ਵਧੀਆ ਵੀਡੀਓ ਪਾਉਂਦੇ ਨੇ। ਅੱਜ ਆਪਾਂ ਉਹਨਾਂ ਦੇ ਨਾਲ ਗੱਲਬਾਤ ਕਰਾਂਗੇ, ਅਸੀਂ ਉਹਨਾਂ ਦੇ ਪਿੰਡ ਪੁੱਜੇ ਹੋਏ ਹਾਂ। ਹਾਂਜੀ ਬਾਈ ਜੀ, ਸਤਿ ਸ਼੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਜੀ।
ਸਤਿ ਸ੍ਰੀ ਅਕਾਲ ਬਾਈ ਜੀ, ਧੰਨਵਾਦ ਵੀਰੇ ਸਾਡੀ interview ਲੈਣ ਆਏ, ਬਹੁਤ ਬਹੁਤ ਸਵਾਗਤ ਹੈ ਜੀ ਤੁਹਾਡਾ।
ਜੀ ਹੋਰ ਬਾਈ ਕੀ ਹਾਲ ਚਾਲ ਨੇ?
ਵਧੀਆ ਜੀ, ਠੀਕ ਠਾਕ।
ਵਧੀਆ।
ਅੱਛਾ ਬਾਈ, ਪਹਿਲਾਂ ਤਾਂ ਤੁਸੀਂ ਆਪਣੇ, ਕਿਉਂਕਿ ਬਹੁਤ ਸਾਰੇ ਲੋਕ ਨੇ ਜਿਹੜੇ ਤੁਹਾਨੂੰ ਫੋਲੋ ਕਰਦੇ ਆ, ਤੁਹਾਨੂੰ ਪਿਆਰ ਕਰਦੇ ਆ, ਦੇਖਦੇ ਆ ਨਾ, ਬਹੁਤ ਸੋਹਣੀਆਂ ਤੁਹਾਡੀਆਂ ਵੀਡੀਓ ਹੁੰਦੀਆਂ ਨੇ, ਉਹਨਾਂ ਨੂੰ ਇਹ ਨਹੀਂ ਪਤਾ ਵੀ ਤੁਹਾਡਾ ਪਿੰਡ ਕਿਹੜਾ।
ਹਾਂਜੀ।
ਤੁਸੀਂ ਆਪ ਦੱਸੋ ਪਿੰਡ ਕਿਹੜਾ ਤੁਹਾਡਾ, ਜ਼ਿਲ੍ਹਾ ਕਿਹੜਾ ਜੀ, ਕਿੱਥੇ ਜੇ ਪੈਂਦਾ ਪਿੰਡ?
ਪਿੰਡ ਆਪਣਾ ਕਕਰਾਲਾ ਜੀ, ਤਹਿਸੀਲ ਨਾਭਾ, ਨਾਭੇ ਦੇ ਨਾਲ ਹੀ ਪਿੰਡ ਆ ਜੀ ਤੇ ਜ਼ਿਲ੍ਹਾ ਪਟਿਆਲਾ ਜੀ।
ਅੱਛਾ। ਅੱਛਾ।
ਹਾਂਜੀ।
ਬਾਈ ਪੜ੍ਹੇ ਕਿੰਨੇ ਕੋ?
ਪੜ੍ਹੇ ਦਾ ਪੰਜ ਕੇ ਪੜ੍ਹੇ ਹੋਏ ਜੀ।
ਕਿਉਂ?
ਬਾਬਾ ਇਹੀ ਪੇ
ਸਰ
ਪੜ੍ਹਾਈ ਕੰਨੀ
ਨਹੀਂ ਕੀ ਗੱਲ?
ਆਹੀ ਪੰਜ।
ਧਿਆਨ ਘੱਟੇ ਦੀ ਥੋੜ੍ਹਾ ਜਿਹਾ।
ਪੜ੍ਹਾਈ ਵੱਲ ਧਿਆਨ ਨਹੀਂ ਸੀ।
ਹਾਂ ਜੀ।
ਤੇ ਫਿਰ ਪੰਜਵੀਂ ਤੋਂ ਬਾਅਦ ਫਿਰ ਕੀ ਕਰਨ ਲੱਗੇ ਸੀ?
ਬਸ ਫਿਰ ਉਹੀ ਕੁੱਤਿਆਂ ਦੇ ਰੋੜੇ ਮਾਰਨ ਵਾਲਾ ਕੰਮ ਹੋ ਗਿਆ ਜੀ, ਫਿਰ ਵਿਹਲੇ ਫਿਰੀ ਗਏ ਬਹੁਤ ਟਾਈਮ।
ਅੱਛਾ।
ਫਿਰ ਹੌਲੀ ਹੌਲੀ ਨਾਭੇ ਲਾ ਕੇ ਕੋਈ ਕਦੇ ਕੋਈ ਕੰਮ ਕਰ ਲਿਆ, ਕਦੇ ਕੋਈ ਕੰਮ ਕਰਨ ਲੱਗ ਗਿਆ, ਹੁਣ ਦਿਹਾੜੀਆਂ ਕਰਦੇ ਜੀ ਬਸ।
ਅੱਛਾ ਹੁਣ ਦਿਹਾੜੀਆਂ ਤੇ ਆ ਗਏ ਜੀ।
ਹਾਂ ਜੀ, ਹੁਣ ਦਿਹਾੜੀਆਂ ਤੇ ਆ ਗਏ।
ਨਹੀਂ ਫਿਰ ਜਿਹੜਾ ਤੁਸੀਂ ਸਕੂਟਰ ਮੋਟਰਸਾਈਕਲਾਂ ਦਾ ਕੰਮ ਸਿੱਖਣ ਲੱਗੇ ਸੀ ਉਹ?
ਉਹ ਥੋੜ੍ਹਾ ਟਾਈਮ ਕਰਕੇ ਛੱਡਤਾ ਜੀ, ਮੈਨੂੰ ਚੰਗਾ ਜਿਹਾ ਨਹੀਂ ਲੱਗਿਆ, ਫਿੱਟ ਨਹੀਂ ਬੈਠਾ ਜੀ ਮੈਨੂੰ।
ਅੱਛਾ ਕੀ ਗੱਲ ਹੈ ਜੀ?
ਹਾਂ ਜੀ।
ਵਧੀਆ ਨਹੀਂ ਸੀ?
ਬਸ ਵੈਸੇ ਕੋਈ ਪੈਸੇ ਦੇ ਦਿੰਦਾ ਜੀ, ਕੋਈ ਨਹੀਂ ਦਿੰਦਾ ਸੀਗਾ ਜੀ, ਐਂ ਚੱਕਰ ਪੈ ਜਾਂਦਾ ਜੀ।
ਅੱਛਾ ਆਹ ਚੱਕਰ ਸੀਗਾ।
ਹਾਂ ਜੀ।
ਠੀਕ ਹੈ। ਅਹ ਤੇ ਬਾਈ ਫਿਰ ਪ- ਜਿਵੇਂ ਹੁਣ ਤੁਸੀਂ ਇਹ ਨਾ ਵੀਡੀਓ ਬਣਾਉਂਦੇ ਹੋ ਆਪਾਂ ਉਹਦੇ ਤੇ ਗੱਲ ਬਾਅਦ ਚ ਕਰਾਂਗੇ। ਬਚਪਨ ਦੇ ਵਿੱਚ ਵੀ ਤੁਸੀਂ ਇਦਾਂ ਦੀਆਂ ਅਹ, ਅਹ, ਖੇਡਦੇ ਸੀਗੇ ਜਾਂ ਕਰਦੇ ਸੀਗੇ ਇਦਾਂ ਦੀਆਂ ਗੱਲਾਂ ਬਾਤਾਂ ਆਪਾਂ ਖੇਡਦੇ ਖੇਡਦੇ ਕੋਈ ਸਕਿੱਟਾਂ ਖੇਡਦੇ ਹਾਂ?
ਹਾਂ ਜੀ, ਬਸ ਐਂ ਮਾਰੀ ਜਾਂਦੇ ਦਿਮਾਗ 'ਚ, ਕਦੇ ਕੁਛ ਕਹਿ ਤਾ, ਕਿਸੇ ਨੇ ਕੁਛ ਕਹਿ ਤਾ ਜੀ।
ਹੂੰ।
ਹੌਲੀ ਹੌਲੀ ਟਿਕਟੋਕ ਦੇਖਦੇ ਜੀ, ਉਹਦੇ ਤੋਂ ਥੋੜ੍ਹੀ ਜਿਹੀ ਆਦਤ ਬਣੀ ਹੈ ਜੀ ਟਿਕਟੋਕ ਤੋਂ।
ਅੱਛਾ ਕਦੋਂ ਦੇਖੀ ਟਿਕਟੌਕ ਤੁਸੀਂ?
ਟਿਕਟੋਕ ਜਦੋਂ ਬੰਦ ਹੋਈ ਉਦੋਂ ਦੋ ਕੁ ਮਹੀਨੇ ਪਹਿਲਾਂ ਦੇਖੀ ਤੀ ਜੀ, ਬਸ ਜਦੀ ਬਣਾਉਣ ਲੱਗ ਗਏ।
ਅੱਛਾ।
ਵੀਡੀਓ ਪਾ ਦਿੰਦੇ ਤੇ ਕੱਟ ਦਿੰਦੇ ਤੇ ਪਾ ਦਿੰਦੇ ਤੇ ਕੱਟ ਦਿੰਦੇ ਤੇ, ਰਿਸ਼ਤੇਦਾਰਾਂ ਨੂੰ ਡਰਦੇ ਮਾਰੇ।
ਹੂੰ। ਕਿਉਂ ਕੀ ਤੋਂ ਡਰਦੇ ਸੀ ਕੱਟ ਕਿਉਂ ਦਿੰਦੇ ਸੀ?
ਬਸ ਉਹੀ ਬਸ ਸ਼ਰਮ ਜਿਹੀ ਆਉਂਦੀ ਸੀ ਜੀ ਰਿਸ਼ਤੇਦਾਰਾਂ ਤੋਂ ਵੀ ਕੋਈ ਕੁਛ ਕਹੂਗਾ ਜਾਂ ਪਿੰਡ ਦੇ ਆਂਢੀ ਗੁਆਂਢੀ ਕੀ ਕਹਿਣਗੇ, ਐਂ ਹੁੰਦਾ ਸੀਗਾ ਜਦੋਂ।
ਹਾਂ। ਅੱਛਾ।
ਅਤੇ ਫਿਰ ਇੱਕ ਮੈਂ ਵੀਡੀਓ ਪਾਈ ਹੈਪੀ ਬਰਥਡੇ ਟੂ ਟੂ ਵਾਲੀ, ਉਹ ਤਿੰਨ ਮੈਂ ਤਿੰਨ ਘੰਟਿਆਂ ਬਾਅਦ ਵੀਡੀਓ ਕੱਟ ਦਿੰਦਾ ਸੀਗਾ ਜੀ।
ਹਾਂ। ਅੱਛਾ।
ਉਹਨੂੰ ਥੋੜ੍ਹਾ ਜਿਹਾ ਘੰਟਾ ਵੱਧ ਲੱਗ ਗਿਆ, ਚਾਰ ਘੰਟੇ ਲੱਗ ਗਏ ਜੀ। ਮੈਂ ਜਦੋਂ ਡਿਲੀਟ ਕਰਨ ਲੱਗਿਆ ਦੇਖੀ ਤਾਂ ਉਹ ਵਾਇਰਲ ਹੋ ਗਈ ਜੀ ਵੀਡੀਓ, ਤਿੰਨ ਹਜ਼ਾਰ ਉਹਨੂੰ ਲਾਇਕ ਆਇਆ ਹੋਇਆ ਸੀਗਾ ਜੀ ਅਤੇ ਨੌ ਹਜ਼ਾਰ ਸਿੱਧਾ ਫੋਲੋਵਰ ਆਇਆ ਜੀ ਦੋ ਤਿੰਨ ਘੰਟਿਆਂ 'ਚ।
ਹੂੰ। ਹੂੰ। ਅੱਛਾ।
ਫਿਰ ਉਹਦੇ ਕਰਕੇ ਮੈਂ ਮੁੜ ਕੇ ਪਿੱਛੇ ਮੁੜ ਕੇ ਨਹੀਂ ਦੇਖਿਆ ਜੀ, ਫਿਰ ਪਾਈ ਗਿਆ ਜੀ ਵੀਡੀਓ ਮੈਂ।
ਹੂੰ।
ਫਿਰ ਦੋ ਕੁ ਮਹੀਨੇ ਬਾਅਦ ਟਿਕਟੋਕ ਬੰਦ ਹੋ ਗਈ ਜੀ ਮੈਂ।
ਬੰਦ ਕਰਾ ਕੇ ਖੜੇ ਹੋ।
ਹਾਂ ਜੀ, ਬੰਦ ਕਰਾ ਕੇ ਬੰਦਾ ਥੱਲੇ।
ਅੱਛਾ ਅਹ, ਇਹ ਤੁਹਾਡਾ ਜਿਹੜਾ ਵੀਡੀਓ ਪਾਉਣ ਦਾ ਏਰੀਆ ਤੁਹਾਡਾ ਦੋਨਾਂ ਦਾ ਸੀਗਾ ਤੁਹਾਡਾ ਇਕੱਲਿਆਂ ਦਾ ਸੀਗਾ ਜਾਂ ਉਹਨਾਂ ਦਾ ਭੈਣ ਜੀ ਦਾ ਸੀਗਾ ਜੀ?
ਇਹ ਤਾਂ ਮੇਰੇ ਹੀ ਹੁੰਦਾ ਜੀ ਇਕੱਲੇ ਦਾ, ਇਹਨੂੰ ਸਮਝਾਉਣਾ ਪੈਂਦਾ ਵੀ ਤੈਂ ਬੋਲਣਾ, ਤੈਂ ਬੋਲਣਾ।
ਅੱਛਾ। ਹੂੰ।
ਕਈ ਵਾਰ ਲੜਾਈ ਵੀ ਹੋ ਜਾਂਦੀ ਜੀ, ਅੱਧ ਵਿਚਾਲੇ ਵੀਡੀਓ ਛੱਡ ਕੇ ਫਿਰ ਬਣਾਉਂਦੇ ਨਹੀਂ ਜੀ, ਦੂਏ ਦਿਨ ਬਣਾਉਣੇ ਵੀਡੀਓ ਕਈ ਵਾਰੀ ਫਿਰ।
ਅੱਛਾ। ਅੱਛਾ।
ਹਾਂ ਜੀ।
ਲੜਾਈ ਕਿੱਥੇ ਕਿੱਥੇ ਪਹੁੰਚ ਜਾਂਦੀ ਹੈ?
ਲੜਾਈ ਬਸ ਆਕੜ ਕੇ ਪੈ ਜਾਂਦੇ ਜੀ, ਕਦੇ ਇਹ ਆਕੜ ਜਾਂਦੇ, ਕਦੇ ਮੈਂ ਆਕੜ ਜਾਂਦਾ।
ਸਰ ਬਾਹਰੋਂ ਥੱਕ ਕੇ ਆਉਂਦੇ ਆਂਗੇ ਫਿਰ ਇਹ ਕਹਿੰਦਾ ਵੀ ਵੀਡੀਓ ਬਣਾ ਫਿਰ ਮੈਨੂੰ ਗੁੱਸਾ ਚੜ ਜਾਂਦਾ ਗਾ।
ਅੱਛਾ।
ਹਾਂ ਸਰ।
ਤੇ ਇਹ ਬਾਈ ਜੀ ਵੀ ਅ, ਦਿਹਾੜੀ ਤੇ ਜਾਂਦੇ ਨੇ ਤੁਸੀਂ ਵੀ?
ਨਹੀਂ ਮੈਂ ਹੀ ਗੁੱਸੇ ਵੱਧ ਹੁੰਦੀ ਹਾਂ ਜੀ ਇਹ ਨਹੀਂ ਹੁੰਦੇ।
ਅੱਛਾ।
ਹਾਂ ਸਰ।
ਹਾਂ ਇਹ ਤਾਂ ਦੇਖਣ ਨੂੰ ਵੀ ਲੱਗਦਾ ਜੀ ਕਿਉਂਕਿ ਲੋਕ ਵੀ ਕਹਿੰਦੇ ਆ ਬਈ ਯਾਰ ਤੁਸੀਂ ਆਪ ਤਾਂ ਹੱਸਦੇ ਨਹੀਂ ਸਾਨੂੰ ਹਸਾਈ ਜਾਂਦੇ ਹੋ।
ਹਾਂ। ਸਰ ਬਾਹਰੇ ਆਉਂਦੇ ਗੇ ਥੱਕ ਹਾਰ ਕੇ ਫਿਰ ਇਹ ਕਹਿੰਦਾ ਵੀਡੀਓ ਬਣਾ ਇੱਕ ਐਂ ਹੁੰਦਾ ਵੀ ਥੱਕ ਕੇ ਬਾਹਰ ਆਇਆਂਗੇ ਫਿਰ ਇਹ ਫਿਰ ਇਹ ਕਹਿੰਦਾ ਮੈਂ ਆਕੜ ਕੇ ਬਾਹਰ ਭੱਜਣੀ ਮੈਂ ਫਿਰ ਦੂਏ ਦਿਨ ਤੇ ਬਣਾਉਣੇ ਆਂਗੇ ਜੇ ਗੁੱਸਾ ਢਾਲਾ ਹੋ ਜਾਂਦਾ ਗਾ।
ਹੂੰ। ਅੱਛਾ ਜੀ। ਅੱਛਾ। ਨਹੀਂ ਤੁਹਾਨੂੰ ਬਾਈ ਘਰਦਿਆਂ ਨੇ ਜਾਂ ਤੁਹਾਨੂੰ ਅਹ, ਜਦੋਂ ਤੁਸੀਂ ਇਹ ਬਣਾਉਣ ਲੱਗੇ ਹੋ ਇਹ ਕੀ ਕਿਹਾ? ਜਾਂ ਆਪਾਂ ਨੇ ਆਂਢ ਗੁਆਂਢ ਦੀ ਗੱਲ ਕਰ ਲਈ ਜਿਵੇਂ ਤੁਸੀਂ ਕਹਿੰਦੇ ਵੀ ਲੋਕ ਕੀ ਕਹਿਣਗੇ?
ਆਸ ਗੁਆਂਢ 'ਚ ਕਰਿਆ ਜੀ ਵੀ ਇਹ ਕੀ ਕਰਦੇ ਹੋ ਤੁਸੀਂ ਇਹ ਕੀ ਕਰਦੇ ਹੋ ਮੈਂ ਕਹਿੰਦਾ ਵੀ ਨਹੀਂ ਮੈਂ ਕਿਸੇ ਨਾਲ ਨਹੀਂ ਵਗੇ ਘਰ ਵਾਲੇ ਨਾਲ
ਹਾਂਜੀ।
ਪਹਿਲਾਂ ਰਿਸ਼ਤੇਦਾਰਾਂ ਨੇ ਵੀ ਕਿਹਾ ਜੀ ਇੱਕ ਦੋ ਨੇ,
ਫਿਰ ਮੈਂ ਕਿਸੇ ਦੀ ਪਰਵਾਹ ਨਹੀਂ ਕਰਦੀ। ਰਿਸ਼ਤੇਦਾਰ ਵੀ ਕਹਿੰਦੇ ਨੇ ਰਿਸ਼ਤੇਦਾਰਾਂ ਨਾਲ ਵੀ ਅਸੀਂ ਉਹ ਕਰ ਦਿਆਂਗੇ।
ਅੱਛਾ।
ਫਿਰ ਇਹਨੇ ਆ ਕੇ ਮੈਨੂੰ ਦੱਸਿਆ ਵੀ ਮੈਨੂੰ ਐਂ ਕਹਿੰਦੇ ਨੇ, ਐਂ ਕਹਿੰਦੇ ਨੇ। ਮੈਂ ਕਿਹਾ ਕੋਈ ਗੱਲ ਨਹੀਂ, ਤੂੰ ਜਿਹੜਾ ਕਹੂਗਾ ਮੇਰੇ ਨਾਲ ਗੱਲ ਕਰਾ ਦੇ, ਫੋਨ ਨੰਬਰ ਤੇਰੇ ਲਵੇ ਹੈਗਾ, ਮੈਂ ਆਪੇ ਸਾਂਭ ਲਊਂਗਾ।
ਹਾਂ। ਅੱਛਾ।
ਅੱਛਾ।
ਬਸ ਫਿਰ ਟਿਕ ਗਈ ਜੀ ਆਪੇ।
ਤੇ ਜਦੋਂ ਫਿਰ ਚੱਲ ਗਏ ਹੁਣ ਤਾਂ ਸਾਰੇ ਕਹਿੰਦੇ ਹੋਣੇ ਹਾਂਜੀ ਸਾਡੇ ਰਿਸ਼ਤੇਦਾਰ ਨੇ।
ਹਾਂਜੀ ਹੁਣ ਤਾਂ ਬਥੇਰੇ ਕਹਿੰਦੇ ਨੇ ਜੀ।
ਹਾਂਜੀ ਹੁਣ ਤਾਂ ਬਾਹਰੋਂ ਫੋਨ ਵੀ ਆਉਂਦੇ ਨੇ ਬਾਹਰੋਂ ਜਿਵੇਂ ਕਿਤੇ ਜਾਂਦੇ ਹਾਂ ਰਿਸ਼ਤੇਦਾਰੀ 'ਚ ਹਰੇਕ ਕਹਿੰਦਾ ਵੀ ਆਹ ਕੁੜੀ ਹੈਗੀ ਵੀਡੀਓ ਬਣਾਉਂਦੇ ਜਿਹੜੀ ਬਾਹਰ ਕੋਈ ਭੈਣ ਭਾਈ ਬੁਲਾ ਲੈਂਦਾ ਗਾ ਕਈ ਵਾਰ ਤੁਰੇ ਜਾਂਦੇ ਵੀ ਸਤਿ ਸ਼੍ਰੀ ਅਕਾਲ ਕਰਦੇ ਮੈਂ ਡਰ ਜਾਂਦੀ ਹੈਗੀ ਸਰ ਵੀ ਮੈਨੂੰ ਕਾਹਤੋਂ ਬੁਲਾ ਗਿਆ ਸਤਿ ਸ਼੍ਰੀ ਅਕਾਲ ਇਹ।
ਹੂੰ। ਹੂੰ। ਹੂੰ।
ਇੱਕ ਤਾਂ ਇਹ ਹੈ ਜੀ ਇਹਦੀ ਆਦਤ ਆ ਜੇ ਭੋਗ ਭੂਗ ਤੇ ਜਾਵੇ ਕਿਤੇ ਵੀ ਰਿਸ਼ਤੇਦਾਰੀ ਹਰੇਕ ਨਾਲ ਕੱਢ ਲੈਂਦੀ ਉੱਥੇ।
ਅੱਛਾ ਜੀ।
ਕਿਸੇ ਨਾ ਕਿਸੇ ਦਾ ਨੰਬਰ ਲੈ ਕੇ ਹੀ ਆਊਗੀ ਆਪਣੀ ਸਹੇਲੀ ਦਾ। ਪੱਕਾ ਇਹਦਾ ਹਰੇਕ ਭੋਗ ਤੇ ਉਰੇ ਪਿੰਡ 'ਚ ਵੀ ਹੋਵੇ ਚਾਹੇ ਜੀ।
ਹੂੰ।
ਸਰ ਮੇਰੇ ਨਾਲ ਰਿਸ਼ਤੇਦਾਰੀ ਹਰੇਕ ਦੀ ਲੱਗ ਜਾਂਦੀ ਹੈਗੀ ਇੱਕ ਤਾਂ ਆਹ ਵਾਸਤੇ ਵੀਡੀਓ ਕਰਕੇ ਜਾਣ ਪਛਾਣ ਹੋ ਜਾਂਦੀ ਵੱਧ।
ਹੂੰ।
ਬਸ ਇੱਕ ਉੱਧਰ ਉੱਧਰ ਸਹੇਲੀਆਂ ਮਿਲ ਜਾਂਦੀਆਂ ਨੰਬਰ ਲੈ ਲੈਂਦੇ ਨੇ ਫਿਰ ਉੱਧਰ ਉੱਧਰ ਹੀ ਕਹਿੰਦੇ ਨੇ ਵੀ ਤੁਹਾਡੀ ਵੀਡੀਓ ਅਸੀਂ ਦੇਖ ਦਿਆਂਗੇ।
ਹੂੰ।
ਫਿਰ ਉਹਨਾਂ thank you ਵੀ ਕਰਨਾ ਪੈਂਦਾ ਗਾ ਕਈ ਵਾਰ ਹੋਰ ਰਾਹ 'ਚ ਗਲੀ 'ਚ ਜਾਂਦੇ ਨੂੰ ਬੁਲਾ ਲੈਂਦੇ ਨੇ।
ਹਾਂਜੀ। ਹੂੰ।
ਮੈਂ ਦਹਿਲ ਜਿਹੇ ਨੇ ਵੀ ਮੈਨੂੰ ਕਾਹਤੋਂ ਬੁਲਾਉਂਦਾ ਗਾ।
ਹੂੰ।
ਇੱਕ ਵਾਰੀ ਨਾਭੇ ਗਈ ਸਰ ਮੈਨੂੰ ਪੁਲਿਸ ਵਾਲੇ ਭਾਈ ਨੇ ਬੁਲਾ ਲਿਆ ਮੈਂ ਵੀਰੇ ਮੈਂ ਤਾਂ ਕੋਈ ਗੁਨਾਹ ਕਰਿਆ ਨਹੀਂ।
ਹੂੰ।
ਕਹਿੰਦਾ ਜੀ ਤੁਸੀਂ ਨਹੀਂ ਗੁਨਾਹ ਕਰਦੇ ਤੁਹਾਡੀ ਵੀਡੀਓ ਦੇਖਦੇ ਸੀ।
ਅੱਛਾ।
ਹਾਂ।
ਠੀਕ। ਅੱਛਾ ਕੱਲਾ ਬਾਈ ਭੋਗ ਤੇ ਕਿਉਂ ਜਾਂਦੇ ਨੇ? ਤੁਸੀਂ ਕਹਿੰਦੇ ਜਦੋਂ ਭੋਗ ਭੂਗ ਤੇ ਵਗ ਜਾਂਦੇ ਨੇ ਹੋਰ ਵੀ ਕਿਤੇ ਲੈ ਕੇ ਜਾਂਦੇ?
ਨਾ ਜ਼ਿਆਦਾਤਰ ਜਾਂਦੇ ਹਾਂ ਜੀ ਊਂ ਵੀ ਜਾਣੀ ਕਿ ਜਿਵੇਂ ਬੁੜੀਆਂ ਨਾਲ ਬਾਗੀ ਜਾਂ ਕਿਸੇ ਨਾਲ ਹੋਰ ਬਾਗੀ ਪਿੰਡ 'ਚ ਜਾਣਾ ਪੈਂਦਾ ਜੀ ਕਿਵੇਂ ਚਲੇ ਫਿਰ ਇਹ ਰਿਸ਼ਤੇਦਾਰੀ ਕੱਢ ਕੇ ਲੈ ਕੇ ਆਉਂਦੀ ਜੀ ਇੱਕ ਦੋ ਤਾਂ ਪੱਕੀਆਂ।
ਹੂੰ ਹੂੰ। ਅੱਛਾ।
ਹਾਂ।
ਤੇ ਫਿਰ ਉਹਦੇ ਵਿੱਚੋਂ ਵੀ ਚੁਟਕਲਾ ਕੱਢਦੇ ਹੋ ਜੀ?
ਨਹੀਂ ਜੀ ਉਹਦੇ ਵਿੱਚੋਂ ਨਹੀਂ ਕੱਢਦੇ ਜੀ।
ਅੱਛਾ। ਤੇ ਫਿਰ ਇਹ ਆਈਡੀਆ ਕਿੱਥੋਂ ਲੈ ਕੇ ਆਉਂਦੇ ਹੋ?
ਆਈਡੀਆ ਬਸ ਜਦ ਕਈ ਵਾਰ ਨਹਾਉਣ ਲੱਗੇ ਸਿਰ 'ਚ ਚੱਲਦਾ ਪਾਣੀ ਪੈ ਰਿਹਾ ਹੁੰਦਾ ਉਦੋਂ ਯਾਦ ਆ ਜਾਂਦਾ ਜੀ ਕੁਛ।
ਹੂੰ।
ਜਾਂ ਰਾਤ ਨੂੰ ਫਿਰ ਸੋਚੀ ਜਾਂਦੇ ਪਏ ਉਦੋਂ ਦਿਮਾਗ 'ਚ ਆ ਜਾਂਦਾ ਜੀ ਕੁਛ।
ਹੂੰ।
ਸਰ ਇਹ ਮੈਂ ਜਾਂ ਕੰਮ ਕੁਮ ਕਰਦੀ ਫਿਰਦੀ ਨੇ ਮੇਰੇ ਤੇ ਹੀ ਬਣਾ ਆਈਡੀ ਵੀ ਮੇਰੇ ਤੇ ਹੀ ਤੁਰਦੀ ਫਿਰਦੀ ਤੇ ਦੇਖ ਦੇਖ ਕੇ ਜਾਂ ਮੈਂ ਜਾਂ ਕੁਛ ਕਰਦੀ ਹਾਂ ਜਾਂ ਬੋਲਦੀ ਹਾਂ ਉਹ ਤੋਂ ਹੀ ਆਈਡੀ ਬਣਾ ਲਈਦਾ ਗਾ।
ਹੂੰ।
ਕਈ ਵਾਰ ਇਹ ਇਹੋ ਜਿਹੀ ਗੱਲ ਕਹਿ ਜਾਂਦੀ ਹੈ ਜੀ ਉਹ 'ਤੇ ਵੀਡੀਓ ਤਿਆਰ ਹੋ ਜਾਂਦੀ ਹੈ ਜੀ।
ਹੂੰ। ਅੱਛਾ।
ਹਾਂ।
ਤੇ ਕਿੰਨਾ ਚਿਰ ਹੋ ਗਿਆ ਬਾਈ?
ਬਸ ਲਾ ਲਓ ਜਦੋਂ ਟਿਕਟੋਕ ਬੰਦ ਹੋਈ ਜੀ ਜਿੱਦਾਂ ਇੰਸਟਾਗ੍ਰਾਮ 'ਤੇ ਹੁਣ।
ਹੂੰ।
ਹਾਂ ਜੀ ਪਹਿਲਾਂ ਇੱਕ ਆਈਡੀ ਬੰਦ ਕਰਤੀ ਉਹਨਾਂ ਨੇ ਇੰਸਟਾਗ੍ਰਾਮ ਨੇ।
ਹਾਂਜੀ।
ਉਹਦੇ ਪੈਂਹਠ ਸੱਤਰ ਹਜ਼ਾਰ ਫੋਲੋਵਰ ਹੋ ਗਏ ਸੀਗੇ ਜੀ।
ਹੂੰ।
ਜਾਣੀ ਕਿ ਉਹ ਚੱਲੀ ਨਹੀਂ ਹੁਣ ਦੁਬਾਰੇ ਬਣਾਈ ਤੀ ਜਿਹੜੀ ਉਹ 'ਤੇ ਵਧੀਆ ਪਿਆਰ ਮਿਲਦਾ ਜੀ ਲੋਕਾਂ ਦਾ ਹੁਣ।
ਹੂੰ। ਹਾਂ ਅੱਛਾ ਬਾਈ ਫੇਸਬੁੱਕ ਆਈਡੀ ਤੁਹਾਡੀ ਕਿਉਂ ਬੰਦ ਹੋ ਜਾਂਦੀ ਹੈ? ਉਹ ਦੋ ਤਿੰਨ ਵਾਰੀ ਹੋ ਗਈ ਸੁਣਿਆ।
ਫੇਸਬੁੱਕ ਆਈਡੀ ਪਤਾ ਨਹੀਂ ਜੀ ਪਹਿਲਾਂ ਇੰਸਟਾਗ੍ਰਾਮ ਨੂੰ ਅਟੈਚ ਸੀਗੀ ਉਹ ਦੋਵੇਂ ਇਕੱਠੀ ਚੱਕਦੇ ਜੀ ਇੱਕੋ ਦਿਨ।
ਹੂੰ।
ਅਤੇ ਉਸ ਤੋਂ ਬਾਅਦ ਦੋ ਵਾਰੀ ਆਈਡੀ ਬਣਾਈ ਫੇਸਬੁੱਕ 'ਤੇ ਉਹ ਵੀ ਚੱਕਦੇ ਜੀ ਦੋਵੇਂ।
ਹੂੰ।
ਫਿਰ ਮੁੜ ਕੇ ਮੈਂ ਬਣਾਈ ਹੋਈ ਨਹੀਂ ਮੇਰੇ ਹਿਸਾਬ 'ਚ ਕਹਿੰਦੇ ਫੋਨ ਬਦਲਣਾ ਪਊਗਾ ਜੀ ਹੁਣ ਤੈਨੂੰ। ਫੋਨ ਦਾ ਪਤਾ ਨਹੀਂ ਚੱਕਰ ਆ ਜੀ ਪਤਾ ਨਹੀਂ ਕਾਹਦਾ ਚੱਕਰ ਆ ਜੀ ਮੈਨੂੰ ਤਾਂ ਆਪ ਨਹੀਂ ਪਤਾ ਜੀ।
ਹੂੰ। ਕਿਉਂ ਬੰਦ ਕਿਉਂ ਹੋ ਜਾਂਦੀ ਹੈ? ਕਿਸੇ ਤੋਂ ਪੁੱਛਿਆ ਵੀ ਤੁਸੀਂ ਰਿਪੋਰਟ ਪਾਈ ਹੈ ਜਾਂ ਕੀ ਗੱਲਬਾਤ ਹੈ? ਕਿਉਂ ਪ- ਕਰ ਦਿੰਦੇ ਹੋ?
ਨਾ ਜੀ ਐਡੀ ਟੈਨਸ਼ਨ ਤਾਂ ਮੈਂ ਲਈ ਨਹੀਂ ਜੀ ਹਾਲੇ ਤੱਕ।
ਅੱਛਾ ਜੀ।
ਐਂ ਜੀ ਸਵੇਰੇ ਕੰਮ 'ਤੇ ਵਗ ਜਾਂਦੇ ਹਾਂ ਸ਼ਾਮ ਨੂੰ ਘਰੇ ਆ ਕੇ ਵੀਡੀਓ ਬਣਾ ਕੇ ਦੇਖ ਕੇ ਦੋ ਮਿੰਟ ਪੈ ਜਾਂਦੇ ਹਾਂ।
ਹੂੰ। ਨਹੀਂ ਫਿਰ ਤੁਸੀਂ ਟੈਨਸ਼ਨ ਲਓ ਕੱਲਾ ਹਸਾਉਣਾ ਨਹੀਂ ਇਹਦੇ ਵਿੱਚੋਂ ਲੋਕ ਪੈਸਾ ਬਹੁਤ ਕਮਾ ਰਹੇ ਨੇ।
ਬਸ ਐਡੀ ਗੌਰ ਹੀ ਨਹੀਂ ਹੈਗੀ ਜੀ ਇੱਕ ਦੋ ਬੰਦੇ ਨੂੰ ਦਿਖਾਈ ਵੀ ਹੈ ਜੀ ਕਿਸੇ ਪੱਲੇ ਨਹੀਂ ਪਿਆ ਜੀ ਹਾਲੇ ਮਿਹਨਤ ਕੋਈ ਪੱਲੇ ਨਹੀਂ ਪਈ ਜੀ।
ਹੂੰ। ਨਾ ਤੁਹਾਨੂੰ ਇਹ ਪਤਾ ਲੱਗਿਆ ਵੀ ਹੁਣ ਤੱਕ ਉਹ ਜਿਹੜੀਆਂ ਤੁਹਾਡੀਆਂ ਆਈਡੀਆਂ ਨੇ ਅਹ, ਮਤਲਬ ਕਿ ਬਲੌਕ ਕਿਉਂ ਕਰ ਦਿੰਦੇ ਨੇ?
ਹਾਂ ਜੀ ਉਹਨਾਂ ਦਾ ਨਹੀਂ ਪਤਾ ਲੱਗਿਆ ਜੀ ਮੈਨੂੰ ਹਾਲੇ ਤੱਕ ਵੀ ਕਿਉਂ ਬੰਦ ਹੋ ਗਈਆਂ ਜੀ ਇਹ।
ਹੂੰ। ਹੂੰ ਹੂੰ। ਫਿਰ ਤੁਸੀਂ ਇਹਦੇ ਦਾ ਧਿਆਨ ਦਿਓ ਨਾ। ਸੋ ਮੈਂ ਵੀ ਇੱਕ ਬੇਨਤੀ ਕਰੂੰਗਾ ਬਾਈ ਜੀ ਇਹ ਬਿਲਕੁਲ ਮੈਂ ਦੱਸਾਂ ਤਾਂ ਭੈਣ ਜੀ ਵੀ ਅ, ਦਿਹਾੜੀ ਤੇ ਜਾਂਦੇ ਨੇ ਮਜ਼ਦੂਰੀ ਕਰਦੇ ਆ। ਤੇ ਇਹ ਬਾਈ ਜੀ ਨੇ ਤਾਂ ਦੱਸਿਆ ਹੀ ਹੈ ਪਹਿਲਾਂ ਪੱਲੇਦਾਰੀ ਕਰਦੇ ਸੀ ਤੇ ਅੱਜ ਕੱਲ੍ਹ ਦਿਹਾੜੀ ਤੇ ਜਾਂਦੇ ਨੇ। ਬਾਈ ਜੇ ਕੋਈ ਫੇਸਬੁੱਕ ਜਾਂ ਇੰਸਟਾਗ੍ਰਾਮ ਦਾ ਕੋਈ ਮਾਸਟਰ ਬੰਦਾ ਹੈ ਨਾ ਤਾਂ ਬਾਈਆਂ ਦੀ ਸਪੋਰਟ ਜ਼ਰੂਰ ਕਰੋ ਕਿਉਂਕਿ ਬਹੁਤ ਸੋਹਣਾ ਕੰਮ ਹੈ ਇਹਨਾਂ ਦਾ। ਪਰ ਅ, ਮੈਨੂੰ ਲੱਗਦਾ ਵੀ ਪੈਸੇ ਵਾਲੇ ਪਾਸਿਓਂ ਤੁਹਾਨੂੰ ਮਾਰ ਪੈ ਰਹੀ ਹੈ ਪਰ ਸੁਣਨ ਦੇ ਵਿੱਚ ਇਹ ਆਇਆ ਵੀ ਤੁਹਾਨੂੰ ਲੋਕ ਕਹਿੰਦੇ ਨੇ ਤੁਸੀਂ ਪੈਸਾ ਬਹੁਤ ਕਮਾਉਂਦੇ ਹੋ ਜੀ।
ਨਹੀਂ ਸਰ ਪੈਸਾ।
ਹਾਂ ਜੀ ਬਸ ਬਥੇਰੇ ਕਹਿੰਦੇ ਨੇ ਜੀ ਕਮੈਂਟ ਵੀ ਆਉਂਦੇ ਨੇ ਲੋਕਾਂ ਦੇ ਲਾਈਵ 'ਚ ਵੀ ਇੱਕ ਦੋ ਵਾਰ ਕਿਹਾ ਜੀ ਪਹਿਲਾਂ ਵਾਲੀ ਆਈਡੀ 'ਤੇ।
ਹੂੰ।
ਹੁਣ ਉਹਨਾਂ ਨੂੰ ਇਹ ਨਹੀਂ ਪਤਾ ਵੀ ਇੰਸਟਾਗ੍ਰਾਮ ਦਾ ਪੈਸੇ ਦਿੰਦੇ ਨਹੀਂ ਹੈਗਾ ਜੀ ਕਿਸੇ ਨੂੰ।
ਹਾਂਜੀ।
ਉਹਨਾਂ ਨੂੰ ਐਂ ਹੋ ਗਿਆ ਵੀ ਇਹਨਾਂ ਦੇ ਫੋਲੋਵਰ ਵੱਧ ਗਏ, ਇਹਨਾਂ ਨੂੰ ਪੈਸਾ ਆਉਣ ਲੱਗ ਗਿਆ, ਵੀ ਕਹਿੰਦੀ ਹਵਾ ਖਰਾਬ ਹੋ ਗਈ।
ਹਾਂਜੀ।
ਹਾਲੇ ਤੱਕ ਸਾਨੂੰ ਤਾਂ ਇੱਕ ਰੁਪਈਆ ਨਹੀਂ ਆਇਆ ਜੀ ਕਦੇ ਵੀ ਕਿਸੇ ਨੂੰ।
ਹਾਂਜੀ।
ਹਾਂ ਸਰ ਸਾਨੂੰ ਕੋਈ ਪੈਸਾ ਨਹੀਂ ਆਇਆ ਹਾਲੇ ਤੱਕ।
ਅੱਛਾ ਜਮੀ
ਨਾ
ਨਾ ਜੀ।
ਨਾ ਫੇਸ
ਜੀ ਅਸੀਂ ਦਿਹਾੜੀ ਕਰਦੇ ਸਾਨੂੰ ਬਾਹਰ ਬਹੁਤ ਕਹਿੰਦੇ ਨੇ ਤੁਸੀਂ ਪੈਸੇ ਕਮਾਉਂਦੇ ਹੋ। ਅਸੀਂ ਕਹਿੰਦੇ ਨਾ ਸਰ ਅਸੀਂ ਕੁਛ ਨਹੀਂ ਕਮਾਉਂਦੇ ਹੈਗੇ।
ਹੂੰ। ਅੱਛਾ।
ਬਾਹਰ ਮੇਰੀ ਸਹੇਲੀਆਂ ਕਹਿੰਦੇ ਨੇ ਬਾਹਰ ਜ਼ਿਮੀਂਦਾਰਾਂ ਦੇ ਮੁੰਡੇ ਕਹਿੰਦੇ ਨੇ ਤੁਹਾਨੂੰ ਦਿਹਾੜੀ ਕਰਨ ਦੀ ਕੀ ਲੋੜ ਹੈਗੀ।
ਹਾਂ। ਹਾਂ।
ਅਸੀਂ ਕਹਿੰਦੇ ਵੀ ਸਾਨੂੰ ਕੁਛ ਨਹੀਂ ਆਉਂਦਾ ਹਜੇ।
ਅਸਲ ਇੱਕ ਪਾਸੇ ਉਹ ਵੀ ਸੱਚੇ ਨੇ ਕਿਉਂਕਿ ਫੇਸਬੁੱਕ ਤੋਂ ਲੋਕ ਪੈਸਾ ਬਹੁਤ ਕਮਾ ਰਹੇ ਨੇ YouTube ਤੋਂ ਪੈਸਾ ਬਹੁਤ ਕਮਾ ਰਹੇ ਨੇ ਪਰ ਤੁਸੀਂ ਇਸ ਚੀਜ਼ ਦੇ ਵਿੱਚ ਪਿੱਛੇ ਹੋ।
ਹਾਂਜੀ।
ਫੇਸਬੁੱਕ ਬਲੌਕ ਹੋ ਗਈ ਜੀ ਮੁੜ ਕੇ ਫਿਰ ਦੋ ਵਾਰੀ ਬਣਾ ਲਈ, ਚੱਲੀ ਨਹੀਂ ਹੈਗੀ ਉਦੋਂ ਬਾਅਦ।
ਹੂੰ।
ਉਦੋਂ ਬਾਅਦ ਫਿਰ ਧਿਆਨ ਨਹੀਂ ਦਿੱਤਾ ਜੀ, ਫਿਰ ਸਿੱਧਾ ਕੰਮ 'ਤੇ ਜਾਈਦਾ ਬਸ, ਕੰਮ ਕਿੰਨੇ ਧਿਆਨ ਰੱਖਣਾ ਪੈਂਦਾ ਜੀ ਹੁਣ।
ਹੂੰ।
ਤੁਹਾਨੂੰ ਪਤਾ ਕੰਮ ਕਰਕੇ ਹੀ ਸਾਰਾ ਕੁਛ ਚੱਲਦਾ ਜੀ ਘਰ ਸੰਸਾਰ।
ਹਾਂਜੀ ਹਾਂਜੀ ਹਾਂਜੀ। ਤੇ YouTube ਤੇ?
YouTube 'ਤੇ ਕਹਿੰਦੇ ਉਹ 'ਤੇ ਐਡੀ ਟੈਨਸ਼ਨ ਲਈ ਨਹੀਂ ਜੀ ਕਦੇ ਮੈਂ।
ਹੂੰ।
ਕਦੇ ਹਫ਼ਤੇ ਬਾਅਦ, ਮਹੀਨੇ ਬਾਅਦ ਜਦੋਂ ਜੀ ਕਰਦਾ ਉੱਤੇ ਵੀਡੀਓ ਪਾ ਦਿੰਦਾ ਜੀ।
ਹੂੰ।
ਯਾਨੀ ਕਿ ਉਹ 'ਤੇ ਐਡਾ ਮੈਨੂੰ ਠੀਕ ਨਹੀਂ ਲੱਗਿਆ ਜੀ ਕੰਮ, ਕਹਿੰਦੇ ਚਾਰ ਹਜ਼ਾਰ ਘੰਟਾ ਚਲਾਉਣੀ ਪਊ, ਐਂ ਕਰਨਾ ਪਊ।
ਹੂੰ ਹੂੰ।
ਉਹਦਾ ਮੈਨੂੰ ਹਿਸਾਬ ਜਿਹਾ ਨਹੀਂ ਹੈਗਾ ਜੀ ਹਲੇ ਇੰਨਾ।
ਹੂੰ। ਅੱਛਾ ਜਦੋਂ ਤੁਸੀਂ ਬਣਾਉਣ ਲੱਗੇ ਮੈਨੂੰ ਇਹ ਵੀ ਪਤਾ ਲੱਗਿਆ ਸੀ ਤੁਸੀਂ ਡਰਦੇ ਵੀ ਥੋੜਾ ਥੋੜਾ ਜੀ।
ਹਾਂ ਜੀ, ਪਹਿਲਾਂ ਤਾਂ ਡਰ ਹੁੰਦਾ ਸੀਗਾ ਜੀ ਸਾਨੂੰ ਵੀ ਕੋਈ
ਹਾਂ ਸਰ ਪਹਿਲਾਂ ਡਰਦੇ।
ਕੀ ਤੋਂ ਡਰਦੇ ਸੀਗੇ?
ਰਿਸ਼ਤੇਦਾਰਾਂ ਤੋਂ ਲਾ ਲਓ, ਆਂਢੀਆਂ ਗੁਆਂਢੀਆਂ ਤੋਂ ਵੀ ਕੋਈ ਕੁਛ ਕਹੂਗਾ, ਸ਼ਰਮ ਜਿਹੀ ਆਉਂਦੀ ਸੀ ਜ਼ਿਆਦਾ ਤਾਂ।
ਅੱਛਾ।
ਜਦੋਂ ਟਿਕਟੋਕ ਹੁੰਦੀ ਸੀ ਉਹਦੇ ਬਸ ਐਂ ਕਹਿੰਦੇ ਤੇ ਜੀ ਲੋਕ ਇਹਤੇ ਗੰਦ ਬਹੁਤ ਪੈਂਦਾ ਜੀ, ਮੈਂ ਕਦੇ ਚਲਾਈ ਨਹੀਂ ਜੀ ਜ਼ਿੰਦਗੀ 'ਚ ਉਹ।
ਹੂੰ।
ਉਹ ਜਿੱਦੇ ਮੈਨੂੰ ਕਿਸੇ ਨੇ ਸਾਹਮਣੇ ਕਰਤੀ ਮੇਰੇ ਵੀ ਆਹ ਦੇਖ, ਉਹਦੇ ਹਾਸੀ ਮਜ਼ਾਕ ਵਾਲੀਆਂ ਵੀਡੀਓ ਦੇਖੀਆਂ ਮੈਂ, ਫਿਰ ਮੈਂ ਸੋਚਿਆ ਵੀ ਇਹ ਕੁਛ ਤਾਂ ਮੈਂ ਵੀ ਕਰ ਲੂੰਗਾ।
ਹੂੰ। ਹੂੰ। ਹਾਂਜੀ।
ਫਿਰ ਮੈਂ ਉਹ ਤੋਂ ਬਣਾਉਣ ਲੱਗਿਆ ਜੀ ਹੌਲੀ, ਪਹਿਲਾਂ ਮੈਂ ਇੱਕ ਦੋ ਵੀਡੀਓ ਕਾਪੀ ਕੀਤੀਆਂ, ਫਿਰ ਮੈਨੂੰ ਐਡਿਟ ਕਰਨ ਦਾ ਨਹੀਂ ਪਤਾ ਸੀ, ਮੈਂ ਹੌਲੀ ਹੌਲੀ ਉਹ ਸਿੱਖਿਆ YouTube ਤੋਂ ਕੱਢ ਕੇ ਪਤਾ ਲੱਗਿਆ ਮੈਨੂੰ ਵੀ ਐਂ ਹੋਊਗੀ, ਐਂ ਹੋਊਗੀ।
ਹੂੰ। ਹੂੰ।
ਫਿਰ ਮੈਂ ਐਡਿਟ ਕਰਨੀ ਸਿੱਖਿਆ ਜੀ ਉਹਨੂੰ, ਫਿਰ ਮੈਂ ਆਪਣੀ ਵੀਡੀਓ ਪਾਉਣ ਲੱਗਿਆ ਜੀ, ਫਿਰ ਨਹੀਂ ਕਦੇ ਮੁੜ ਕੇ ਕਾਪੀ ਕੀਤੀ ਜੀ ਵੀਡੀਓ, ਫਿਰ ਨਹੀਂ ਪਿੱਛੇ ਮੁੜ ਕੇ ਦੇਖਿਆ ਜੀ ਕਦੇ।
ਹੂੰ। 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 ਅੱਛਾ ਫਿਰ ਬਾਈ ਉੱਥੇ ਵੀ ਕਹਿੰਦੇ ਹੋਣੇ ਜਦੋਂ ਤੁਸੀਂ ਪੱਲੇਦਾਰੀ 'ਚ ਜਾਂਦੇ ਸੀ ਵੀ ਯਾਰ ਅ, ਸੁਣਾ ਬਾਈ ਕੁਛ।
ਹਾਂ ਜੀ, ਉੱਥੇ ਬਥੇਰੇ ਚੌੜ ਕਰਦੇ ਜੀ ਮੁੰਡੇ, ਹੈਪੀ ਬਰਥਡੇ ਟੂ ਟੂ ਜ਼ੋਰ ਜ਼ੋਰ ਨਾਲ ਕੂਕਾਂ ਮਾਰੀਆਂ ਦੇ ਉੱਪਰ ਦੀ, ਟਰੱਕਾਂ ਉੱਪਰ ਦੀ ਦੂਰ ਤੋਂ ਖੜ੍ਹੇ ਖੜ੍ਹੇ ਹੈਪੀ ਬਰਥਡੇ ਟੂ ਟੂ ਕਰੀ ਜਾਂਦੇ ਜੀ ਖੜ੍ਹੇ ਮੁੰਡੇ ਬਥੇਰੇ। ਹਾਂ ਜੀ।
ਅੱਛਾ ਫਿਰ ਤੁਹਾਨੂੰ ਵੀ ਕਹਿੰਦੇ ਹੋਣੇ ਬਾਈ ਸੁਣਾ ਦਿਓ ਕੁਛ।
ਨਾ ਜੀ, ਉੱਥੇ ਨਹੀਂ, ਉਹ ਵੀ ਸਾਰੇ ਉਹਨਾਂ ਦੇ ਵਿੱਚੋਂ ਵੀ ਗੱਲ ਕੱਢ ਲੈਂਦੇ ਜੀ ਵਿੱਚੋਂ, ਜਿਵੇਂ ਬੋਲਦੇ ਤੇ ਉਹ ਗੱਲ ਕਰਦੇ ਤੇ ਮੈਂ ਵਿੱਚੋਂ ਹੀ ਗੱਲ ਕੱਢ ਕੇ ਬਣਾ ਲੈਂਦਾ ਸੀਗਾ ਜੀ।
ਹੂੰ। ਹੂੰ।
ਹਾਂ ਜੀ, ਹੁਣ ਇੱਕ ਮੇਰੀ ਪੰਜਰੇ ਵਾਲੀ ਵੀਡੀਓ ਚੱਲਦੀ ਜੀ,
ਹਾਂਜੀ।
ਇਹ ਕਹਿੰਦੀ ਆ ਵੀ ਕੱਲ੍ਹ ਮੇਰੇ ਨਾਲ ਲੜ ਕੇ ਗਿਆ ਸੀ, ਰਾਤ ਨਹੀਂ ਰਿਹਾ ਸੀ।
ਹਾਂਜੀ। ਹੂੰ।
ਮੈਂ ਕਿਹਾ ਵੀ ਮੈਂ ਕੁੱਤੇ ਵਾਲਾ ਪਿੰਜਰਾ ਪੁੱਛਣ ਲੱਗ ਗਿਆ ਸੀ।
ਹੂੰ।
ਇਹ ਕਹਿੰਦੇ ਵੀ ਲ- ਲੜਾਈ ਕਿਹਦੇ ਘਰੇ ਨਹੀਂ ਹੁਣ ਪਿੰਜਰੇ 'ਚ ਪਿਆ ਕਰੇਗਾ।
ਹੂੰ।
ਉਹ ਵੀਡੀਓ ਮੇਰੀ ਇੱਦਾਂ ਹੀ ਕੱਢੀ ਹੋਈ ਹੈ ਜੀ, ਕਿਸੇ ਗੱਲਾਂ 'ਚੋਂ ਵਿੱਚੋਂ ਕੱਢੀ ਹੋਈ ਹੈ ਜੀ।
ਅੱਛਾ।
ਹਾਂ, ਅਤੇ ਮੁੰਡੇ ਪੱਲੇਦਾਰੀ ਕਰਦੇ ਜਿਹੜੇ ਬੋਰੀ ਚਕਾ ਰਹੇ ਤੇ ਜੀ, ਉਹ ਮੁੰਡਾ ਕਹਿੰਦਾ ਯਾਰ ਮੈਂ ਕੁੱਤੇ ਵਾਲਾ ਪਿੰਜਰਾ ਲੈ ਕੇ ਜਾਣਾ।
ਹਾਂਜੀ। ਹਾਂਜੀ।
ਕਹਿੰਦਾ ਕਿਉਂ ਭਾਬੀ ਹੁਣ ਪਿੰਜਰੇ 'ਚ ਪਾਉਣ ਲੱਗੀ, ਬਸ ਉੱਥੋਂ ਹੀ ਗੱਲ ਬਣਾ ਗਈ ਜੀ ਮੈਂ।
ਉਹ ਫਿਰ ਕ- ਅੱਛਾ ਮਿਹਨਤ ਕਿੰਨੀ ਕਰਦੇ ਹੋ ਤੁਸੀਂ ਫਿਰ ਆ ਕੇ?
ਹਾਂ, ਮਿਹਨਤ ਤਾਂ ਜੀ ਬਹੁਤ ਕਰਨੀ ਪੈਂਦੀ ਹੈ ਜੀ।
ਕਿਉਂਕਿ ਇੱਕ ਬ- ਤੁਹਾਡੀ ਵੀਡੀਓ ਦੀ ਇੱਕ ਖਾਸੀਅਤ ਹੈ ਤੁਸੀਂ ਆਪ ਨਹੀਂ ਹੱਸਦੇ।
ਫਿਰ ਹਾਸੀ ਕਰਕੇ ਤਾਂ ਜੀ ਐਂ ਜੀ, ਪਹਿਲਾਂ ਇਹਨੂੰ ਪੱਕਾ ਕਰਨਾ ਪੈਂਦਾ ਵੀ ਹੱਸਣਾ ਨਹੀਂ ਬਿਲਕੁਲ ਵੀ।
ਹੂੰ।
ਜਿਹੜਾ ਹੱਸਣਾ ਇੱਕ ਦੋ ਵਾਰੀ ਪਹਿਲਾਂ ਵੀਡੀਓ ਬੋਲ ਕੇ ਹੱਸ ਪੈਂਦੇ ਆ ਜੀ, ਫਿਰ ਬਾਅਦ 'ਚ ਨਹੀਂ, ਫਿਰ ਅਗਲਾ ਕਹਿੰਦਾ ਵੀ ਆਪਣੀ ਵੀਡੀਓ 'ਤੇ ਆਪ ਹੀ ਹੱਸੀ ਜਾਂਦੇ ਨੇ ਇਹ, ਉਹਦੇ ਕਰਕੇ ਫਿਰ ਅਸੀਂ ਬੰਦ ਕਰਦੇ ਹਾਂ, ਹੱਸਣਾ ਬੰਦ ਕਰਿਆ ਹੋਇਆ ਸਾਡਾ।
ਹੂੰ। ਹੂੰ। ਅੱਛਾ ਜਿੱਦੇ ਹੱਸ ਪਓ ਫਿਰ ਉਹ ਵੀਡੀਓ ਅਗਲੇ ਦਿਨ ਬਣਾਉਂਦੇ ਹੋ।
ਹਾਂ ਜੀ ਫਿਰ ਉਹ ਵੀਡੀਓ ਨਹੀਂ ਪਾਉਂਦੀ ਹੈਗੀ ਜੀ।
ਅੱਛਾ।
ਹਾਂ ਅਸਲ ਵਿੱਚ ਤਾਂ ਕਦੇ ਹੱਸੀ ਨਹੀਂ ਹੈਗੇ ਜੀ ਵੀਡੀਓ ਬਣਾ ਕੇ ਜੀ।
ਹੂੰ।
ਨਾ ਜੀ।
ਸਰ ਹਾਸੀ ਕਿੱਥੇ ਆਊਗੀ ਬਾਹਰ ਦਾ ਕੰਮ ਕਰਕੇ ਆਉਂਦੇ ਹਾਂ, ਗੁੱਸਾ ਚੜਿਆ ਹੁੰਦਾ ਗਾ।
ਜਦੋਂ ਬਣਾ ਕੇ ਵੀਡੀਓ ਨਿਬੜ ਗਈ ਜੀ ਜਮੀ ਫਿਰ ਬਾਅਦ ਚ ਹੱਸ ਪੈਂਦੇ ਜਦੋਂ ਕੈਮਰਾ ਬੰਦ ਕਰਤਾ ਫਿਰ ਹੱਸ ਪੈਂਦੇ ਹਾਂ ਜੀ, ਫਿਰ ਹੱਸਦੇ ਨੇ ਪਹਿਲਾਂ ਨਹੀਂ ਹੱਸਦੇ ਮਾੜਾ ਮੋਟਾ ਜੀ।
ਅੱਛਾ ਕੈਮਰਾ ਬੰਦ ਕਰਨ ਤੋਂ ਬਾਅਦ ਹੱਸਦੇ ਨੇ। ਪਹਿਲਾਂ ਜਮੀ ਨਹੀਂ ਹੱਸਦੇ।
ਨਾ ਜੀ।
ਕਿਉਂਕਿ ਤੁਹਾਡੀਆਂ ਗੱਲਾਂ ਹੀ ਇਹੀਆਂ ਜਾਂਦੀਆਂ ਨੇ ਕਿਉਂਕਿ ਮੈਨੂੰ ਲੱਗਦਾ ਵੀ ਸ਼ਾਇਦ ਜਿਵੇਂ ਤੁਸੀਂ ਹੈਪੀ ਬਰਥਡੇ ਟੂ ਟੂ ਵਾਲੀ ਹੈ ਵੀਡੀਓ ਜਾਂ ਤੁਹਾਡੀ ਇੱਕ ਉਹ ਸੀ ਆਪਣਾ ਇੰਜਣ ਵਾਲੀ।
ਇੰਜਨ ਵਾਲੀ ਵੀਡੀਓ ਤਾਂ ਬਹੁਤ ਚੱਲੀ ਜੀ ਬਹੁਤ ਪਿਆਰ ਦਿੱਤਾ ਜੀ ਲੋਕਾਂ ਨੇ ਉਹਨੂੰ ਤਾਂ ਜੀ।
ਹੂੰ।
ਉਹ ਤਾਂ ਜੀ ਮੈਨੂੰ ਲੱਗਦਾ ਤੀਹ ਹਜ਼ਾਰ ਫੋਲੋਵਰ ਇਕੱਠਾ ਕਰੀ ਉਹਦੇ ਨਾਲ ਮੈਨੂੰ।
ਅੱਛਾ ਜੀ।
ਹਾਂਜੀ।
ਵਾਹ ਜੀ ਵਾਹ। ਤੇ ਉਹ
ਅਠਾਈ ਬੱਤੀ ਹਜ਼ਾਰ 'ਤੇ ਖੜਾ ਸੀ ਪੈਂਹਠ ਹਜ਼ਾਰ 'ਤੇ ਵਗ ਗਿਆ ਸੀ।
ਉਹਦੇ ਸਾਰੇ ਪਿੰਡ ਜਾ ਕੇ ਆਈ ਸੀ।
ਅੱਛਾ।
ਹਾਂਜੀ ਉਹਦੇ ਪਿੰਡ ਜਾ ਕੇ ਆਈ ਸੀ ਬਸ ਉਹੀ ਬੈਠੀ ਬੈਠੀ ਤੇ ਮੈਂ ਕਿਹਾ ਜੀ ਇੰਜਣ ਕੀ ਹੁੰਦਾ ਗਾ?
ਹੂੰ
ਹੂੰ।
ਕਹਿੰਦਾ ਇੰਜਣ ਹੁੰਦਾ ਮੈਂ ਮੇਰੇ ਭਾਈ ਕਹਿੰਦੇ ਨੇ ਇੰਜਣ ਕਰਨ ਨੂੰ।
ਹੂੰ।
ਉਹ ਕਿਸੇ ਦੇ ਹੋਰ ਗੱਲ ਤੇ ਜੀ ਪਿੰਡ।
ਕਿਤੇ ਇਹਦੇ ਇਹਦਾ ਤਾਂ ਨਹੀਂ ਸੱਚੀ ਉਹਦਾ ਵੀ ਪੈਗ ਲਾਉਂਦਾ ਜੀ?
ਨਾ ਜੀ ਇਹਦੇ ਤੇ ਇੱਕ ਤਾਂ ਮੈਂ ਹੱਥ ਨਹੀਂ ਕਰਾਉਣ ਦਿੱਤਾ ਕਿਸੇ ਨੂੰ ਜੀ।
ਨਾ ਜੀ।
ਹਾਏ ਹਾਏ ਕਿਆ ਬਾਤ ਹੈ।
ਇਹਦੇ
ਨਹੀਂ ਅਹ, ਮੈਂ ਕਈ ਵਾਰੀ ਹੁੰਦਾ ਵੀ ਬ- ਅ, ਘਰ ਚੋਂ ਆਈਡੀਆ ਨਿਕਲਿਆ ਹੁੰਦਾ ਜੀ।
ਨਾ ਜੀ, ਇਹ ਤਾਂ ਬਸ ਉਹੀ ਦਿਮਾਗ 'ਚ ਆ ਗਈ ਜੀ ਗੱਲ ਜਿਵੇਂ ਆਪਾਂ
ਨਾ ਜੀ ਇਹਦੇ ਤੇ ਇੱਕ ਤਾਂ ਮੈਂ ਕਿਸੇ ਨੂੰ ਝਾਕਣ ਨਹੀਂ ਦਿੰਦੀ।
ਅੱਛਾ।
ਕਹਿੰਦੇ ਵੀ ਤੇਰਾ ਇੰਜਣ ਕਰਨੀ ਆ ਜਾਂ ਤੇਰੀ ਸਰਵਿਸ ਕਰਨੀ ਆ।
ਹਾਂਜੀ ਹਾਂਜੀ।
ਬਸ ਮੇਰੇ ਦਿਮਾਗ 'ਚ ਚੜੀ ਹੋਈ ਸੀ ਗੱਲ ਦੋ ਦਿਨਾਂ ਤੋਂ ਮੈਂ ਕਿਹਾ ਇਹਦੇ ਤੇ ਵੀਡੀਓ ਬਣਾਉਣੀ ਓ ਬਣਾਉਣੀ ਆ ਜਿਵੇਂ ਮਰਜ਼ੀ ਬਣਾਈਏ।
ਹੂੰ।
ਫਿਰ ਇੱਕ ਦਿਨ ਨਹਾਉਂਦੇ ਨਹਾਉਂਦੇ ਤੇ ਫੁਹਾਰਾ ਛੱਡਿਆ ਦੇ ਸਿਰ 'ਚ ਬਸ ਹੌਲੀ ਹੌਲੀ ਦਿਮਾਗ 'ਚ ਵੜ ਗਈ ਵੀ ਇੱਥੋਂ ਆਇਆ ਹੋ ਇੱਥੋਂ ਆਇਆ ਹੋ।
ਹੂੰ। ਹੂੰ।
ਫਿਰ ਮੈਂ ਸਹੁਰੀ ਲੈ ਵੜਿਆ ਵੀਡੀਓ ਨੂੰ। ਫਿਰ ਤਿਆਰ ਹੋਈ ਹੈ ਜੀ ਵੀਡੀਓ ਜਾ ਕੇ।
ਫਿਰ ਉਹਨਾਂ ਨੇ ਨੀ ਕਿਹਾ ਵੀ ਭਾਈ ਅਸੀਂ ਤੇਰਾ ਇੰਜਣ ਕਦੋਂ ਕਰਨਾ ਹੈ?
ਨਹੀਂ।
ਨਾ ਜੀ ਉਹਨਾਂ ਵੀ ਹੁਣ ਫਿਰ ਚੁੱਪ ਕਰਕੇ ਜੀ ਉਹ ਟਿੱਕੇ ਬਹਿ ਗਏ ਹੁਣ। ਪਹਿਲਾਂ ਬੋਲਦੇ ਤੇ ਖਾਸਾ ਜੀ ਪਹਿਲਾਂ ਵੀਡੀਓ ਦੇਖ ਦੇਖ ਕੇ।
ਨਾ ਚਲੋ ਹੁੰਦਾ ਨਾ ਵੀਡੀਓ ਤਾਂ ਚਲੋ ਤਾਂ ਵੀਡੀਓ ਤਾਂ ਇੱਕ ਤੁਹਾਡੀ ਇੱਕ ਕਲਪਨਾ ਹੈਗੀ ਕੋਈ ਐ ਹਕੀਕਤ ਥੋੜੀ ਹੈ ਜਿਵੇਂ ਦੱਸਿਆ ਤੁਸੀਂ ਤਾਂ।
ਹਾਂ ਜੀ।
ਨਹੀਂ ਸਰ ਜੇ ਮੈਂ ਪਿੰਡ ਜਾਂਦੀ ਮੈਨੂੰ ਕਹਿੰਦੇ ਨੇ ਕੁੜੀਏ ਪ੍ਰਾਹੁਣਾ ਕਿੱਥੇ ਸੀ ਇੰਜਣ ਕਰਨ? ਮੈਂ ਕਿਹਾ ਨਾ ਉਹਦਾ ਇੰਜਣ ਉਹਦੇ ਕੰਨ ਝਾਕਣ ਨਹੀਂ ਦਿੰਦੀ ਕਿਸੇ ਨੂੰ ਵੀ ਮੈਂ।
ਨਾ ਨਾ ਠੀਕ ਹੈ ਠੀਕ ਹੈ।
ਹੁਣ ਮੇਰੇ ਸਹੁਰੇ ਧੂਰੀ ਏਰੀਏ 'ਚ ਨੇ ਜੀ ਕਈ ਕਮੈਂਟ ਵੀ ਆ ਜਾਂਦੇ ਨੇ ਮੈਨੂੰ ਬਾਈ ਧੂਰੀ ਏਰੀਏ 'ਚ ਵਗ ਜੀ ਤੇਰੀ ਸਰਵਿਸ ਜਾਂ ਇੰਜਣ ਤੇਰਾ ਹੋਏ ਜਾਣਾ।
ਹੂੰ। ਅੱਛਾ।
ਬਹੁਤ ਕਮੈਂਟ ਆਉਂਦੇ ਨੇ ਜੀ ਕਦੇ ਕਦੇ ਮੈਸੇਜ ਵੀ ਕਰ ਦਿੰਦੇ ਨੇ ਜੀ ਲੋਕ।
ਅੱਛਾ। ਹੂੰ। ਅੱਛਾ ਭਾਈ ਕਮੈਂਟ ਤੁਹਾਨੂੰ ਹੋਰ ਵੀ ਬਹੁਤ ਆਉਂਦੇ ਆ ਨਾ ਕਿੱਦਾਂ ਦੇ ਆਉਂਦੇ ਆ ਕਿਵੇਂ ਕਰਦੇ ਆ ਲੋਕ?
ਕਮੈਂਟ ਕਈ ਵਾਰ ਗਲਤ ਆ ਜਾਂਦੇ ਮੈਂ ਬਲੌਕ ਮਾਰ ਦਿੰਦਾ ਜੀ ਬਾਹਲੇ ਉਹਨਾਂ ਦੀ ਟੈਨਸ਼ਨ ਨਹੀਂ ਲੈਂਦਾ ਕੋਈ ਜੀ।
ਹਾਂ ਉਹ ਤਾਂ ਚਲੋ ਕੁਛ ਕੁ ਹੁੰਦੇ ਆ ਇਦਾਂ ਦੇ ਹੀ।
ਹਾਂ ਗਾਲਾਂ ਗੂਲਾਂ ਵੀ ਕੱਢੀ ਨੇ ਕਈ ਨੇ ਵੀ ਐਂ ਦਾ ਕੁਛ ਵੀ।
ਹੂੰ।
ਗਾਲਾਂ ਵੀ ਕੱਢਦੇ ਰਹਿੰਦੇ ਨੇ ਲੋਕ ਪਾਗਲ ਨੇ ਕੁਛ ਅੱਜ ਕੱਲ੍ਹ।
ਹੂੰ ਹੂੰ
ਵੀਡੀਓ ਤੁਸੀਂ ਦੇਖਦੇ ਹੈ ਨਹੀਂ ਉਹ ਮਨੋਰੰਜਨ ਕਰਦੇ ਨਹੀਂ ਹੈਗੇ ਜਦ ਦਾ ਉਹਨਾਂ ਦੇ ਫੋਲੋਵਰ ਹੁੰਦੇ ਨਹੀਂ ਸੌ ਪੰਜਾਹ ਹੁੰਦਾ ਜੀ ਫੇਕ ਆਈਡੀਆਂ ਬਣਾ ਕੇ ਲੋਕਾਂ ਨੂੰ ਗਾਲਾਂ ਕੱਢੀਆਂ ਜਾਂਦੀਆਂ ਨੇ।
ਹੂੰ। ਹਾਂ ਨਾ ਦੇਖੋ ਤੁਸੀਂ ਜੇ ਤੁਹਾਨੂੰ ਨਹੀਂ ਚੰਗਾ ਲੱਗਦਾ ਕੁਛ ਨਾ ਦੇਖੋ।
ਹਾਂ ਉਹੀ ਚੱਕਰ ਆ ਜੀ। ਹੁਣ ਇੱਕ ਬੰਦੇ ਨੇ ਮੈਨੂੰ ਗਾਲਾਂ ਕੱਢੀਆਂ ਜੀ ਮਾਂ ਭੈਣਾਂ ਦੀਆਂ ਗਾਲਾਂ ਕੱਢੀਆਂ ਤੇ ਪਹਿਲਾਂ ਵਾਲੀ ਆਈਡੀ 'ਤੇ।
ਹੂੰ।
ਅਤੇ ਉਹਨੇ ਆਪਣਾ ਨੰਬਰ ਪਾ ਰੱਖਿਆ ਸੀ ਆਈਡੀ 'ਤੇ।
ਹੂੰ।
ਮੈਂ ਨੰਬਰ ਚੱਕ ਕੇ ਉਹਨੂੰ ਫੋਨ ਕਰਤਾ।
ਹੂੰ।
ਮੈਨੂੰ ਕਹਿੰਦਾ ਕੌਣ ਬੋਲਦਾ? ਮੈਨੂੰ ਦੱਸਦਾ ਮੈਂ ਫਲਾਨਾ ਬੋਲਦਾ। ਮੈਂ ਤਾਂ ਮੈਨੂੰ ਕਮੈਂਟ ਕਰਕੇ ਗਾਲਾਂ ਕੱਢੀਆਂ ਨੇ।
ਹੂੰ।
ਕਹਿੰਦਾ ਬਾਈ ਤੈਂ ਨੰਬਰ ਕਿੱਥੋਂ ਲਿਆ?
ਹੂੰ।
ਮੈਂ ਤੂੰ ਐਂ ਸੋਚ ਵੀ ਜਦ ਮੈਂ ਤੇਰਾ ਨੰਬਰ ਲੈ ਸਕਦਾ ਮੈਂ ਤੈਨੂੰ ਲੱਭ ਵੀ ਸਕਦਾ। ਫਿਰ ਉਹ ਡਰ ਗਿਆ।
ਹਾਂ ਅੱਛਾ ਜੀ।
ਹਾਂ ਮੈਂ ਧੂਰੀ ਏਰੀਆ ਮੇਰਾ ਗਾ ਧੂਰੀ ਤੇਰਾ ਗਾ।
ਹਾਂਜੀ।
ਫਿਰ ਉਹਨੇ ਗਲਤੀਆਂ ਮੰਨੀਆਂ ਪੈਰੀਂ ਹੱਥ ਲਾਉਣ ਤੇ ਹੀ ਆਵੇ ਉਹ।
ਹੂੰ।
ਪਰ ਜਾਣੀ ਕਿ ਐਂ ਬਲੌਕ ਕਰਤਾ ਮੈਂ ਇਹਨੂੰ ਕਹਿ ਮੈਂ ਤੈਨੂੰ ਮਾਫ ਤਾਂ ਨਹੀਂ ਕਰਦਾ ਜੇ ਧੂਰੀ ਏਰੀਏ 'ਚ ਟੱਕਰ ਗਿਆ ਮੈਂ ਤੈਨੂੰ ਪੁੱਛੂੰਗਾ ਖੜਾ ਕੇ
ਹੂੰ। ਨਹੀਂ ਹੁੰਦਾ ਹੀ ਹੈ ਨਾ ਆਹ ਮਨ ਦੇ ਵਿੱਚ ਤਾਂ ਇਹ ਚੀਜ਼ ਆਉਂਦੀ ਹੈ ਨਾ ਵੀ ਆਪਾਂ ਇੱਕ ਤੁ- ਦੇਖੋ ਤੁਹਾਡੀ ਇੱਕ ਮਨੋਰੰਜਕ ਹੈ ਨਾ ਇੱਕ ਵਧੀਆ ਹਾਸੀ ਅ, ਲੋਕਾਂ ਨੂੰ ਖੁਸ਼ ਕਰਨਾ ਅੱਜ ਦੇ ਸਮੇਂ ਦੇ ਵਿੱਚ ਇਹ ਲੋਕਾਂ ਨੂੰ ਦੁਖੀ ਕਰਨ ਵਾਲੇ ਤਾਂ ਬਹੁਤ ਨੇ ਪਰ ਕਿਸੇ ਨੂੰ ਹਸਾਉਣ ਵਾਲੇ ਬਹੁਤ ਘੱਟ ਨੇ ਜੀ।
ਹਾਂ ਹਾਂ ਜੀ।
ਨਾ ਇਹ ਵੀ ਇੱਕ ਕਲਾ ਹੈ ਕੁਦਰਤੀ।
ਅਸੀਂ ਤਾਂ ਦੁਖੀ ਆਂਗੇ ਪਰ ਅਸੀਂ ਹੋਰ ਨੂੰ ਹਸਾਉਂਦੇ
ਤੁਸੀਂ ਕਿਉਂ ਦੁਖੀ ਹੋ ਵੀ ਇਹ ਵੀ ਗੱਲ ਦੱਸ ਦਿਓ ਜੀ।
ਬਸ ਐਂ ਸਰ ਵੀ ਵੀ ਅਸੀਂ ਮਜ਼ਦੂਰੀ ਕਰਦੇ ਹਾਂ ਵੀ ਸਾਡੀ ਕਿਉਂ ਨਹੀਂ ਮਾਲਕ ਸੁਣਦਾ ਵੀ ਅਸੀਂ ਇੰਨੀ ਮਿਹਨਤ ਕਰਦੇ ਫੇਰ ਨਹੀਂ ਸਾਨੂੰ ਕੁਛ ਆ ਰਿਹਾ।
ਅਸੀਂ ਤਾਂ ਬਸ ਆਹ ਜੀ ਮਜ਼ਦੂਰੀ ਕਰਦੇ ਹਾਂ ਇਹਨੂੰ ਆਇਆ ਵੀ ਹੁਣ ਦਿਹਾੜੀਆਂ ਤੋਂ ਕਦੋਂ ਪੈਂਡਾ ਛੁੱਟੂਗਾ ਇਹਨੂੰ ਆਇਆ ਹੋ ਰਹਿੰਦਾ।
ਹੂੰ।
ਕੋਈ ਨਹੀਂ ਮਿਹਨਤ ਕਰੋ ਹਜੇ ਹੋਰ ਅ, ਅ, ਮੇਰਾ ਖਿਆਲ ਵੀ ਹੁਣ ਨੂੰ ਤਾਂ ਤੁਹਾਨੂੰ ਬਹੁਤ ਕੁਝ ਮਿਲਣਾ ਚਾਹੀਦਾ ਸੀ ਪਰ ਤੁਹਾਨੂੰ ਕੋਈ ਐਦਾਂ ਦਾ ਸ਼ਖਸ ਨਹੀਂ ਮਿਲਿਆ ਨਾ ਜਿਹਦੇ ਇਹਦੇ ਬਾਰੇ ਤੁਹਾਨੂੰ ਕੋਈ ਗਾਈਡ ਕਰਦੇ। ਇਹ ਚੀਜ਼ ਦਾ ਤੁਹਾਨੂੰ ਕਿਤੇ ਨਾ ਕਿਤੇ ਵੱਡਾ ਉਹ ਲੱਗਿਆ ਨਾ। ਇਹਦਾ ਛੇਤੀ ਕੰਮ ਤੁਹਾਡਾ ਅ, ਫਤਿਹ ਹੋ ਜਾਊਗਾ। ਤੇ ਕੋਈ ਫਿਰ ਸੁਣਾ ਵੀ ਦਿਓ ਕੁਛ ਨਾ ਕੁਛ ਇਦਾਂ ਦਾ।
ਨਾ ਹਾਲੇ ਤਾਂ ਜੀ ਕੋਈ ਦਿਮਾਗ 'ਚ ਬਣਾਈ ਨਹੀਂ ਹੋਈ ਵੀਡੀਓ ਜੀ।
ਜਿਹੜੀ ਪਹਿਲਾਂ ਵਾਲੀ ਬਣਾਈ ਹੁੰਦੀ ਆ ਪੁਰਾਣੀਆਂ ਚ ਹੋਏ ਨੇ ਜੀ। ਜਿਵੇਂ ਕਹਿੰਦੇ ਧਰਮਰਾਜ ਦਾ ਝੋਟਾ।
ਨਹੀਂ ਜੀ ਉਹ ਆਪਣੀ ਨਹੀਂ ਹੈਗੀ ਵੀਡੀਓ ਧਰਮਰਾਜ ਦੀ ਝੋਟੇ ਵਾਲੀ।
ਅੱਛਾ।
ਉਹ ਕਿਸੇ ਦੀ ਹੋਰ ਆ ਜੀ ਉਹ।
ਉਹ ਕਿਸੇ ਦੀ ਹੋਰ ਹੈ ਜੀ?
ਹਾਂਜੀ ਆਪਾਂ ਤਾਂ ਪਾਈ ਨਹੀਂ ਹੈਗੀ ਜੀ ਧਰਮਰਾਜ ਵਾਲੀ ਵੀਡੀਓ। ਪਾਏ ਬਾਕੀ ਚਾਰ ਸੌ ਵੀਡੀਓ ਦੀ ਉਹਦੇ 'ਚ।
ਠੀਕ ਹੈ। ਹਾਂਜੀ।
ਕੁਝ ਕੁ ਵੀਡੀਓ ਯਾਦ ਰਹਿ ਗਈਆਂ ਕੁਝ ਕੁ ਬਣਾ ਕੇ ਪਾ ਦਿੰਦੇ ਉਹੀ।
ਹੂੰ।
ਅਤੇ ਬਾਕੀ ਭੁੱਲ ਭੱਲ ਗਏ ਜੀ ਇੰਨੀਆਂ ਯਾਦ ਨਹੀਂ ਰਹਿੰਦੀਆਂ।
ਹੂੰ।
ਹੁਣ ਕਈ ਸਾਲ ਹੋ ਗਏ ਨਾ ਵੀਡੀਓ ਚੱਲਦੀ ਨੂੰ ਚਾਰ ਉਹਨਾਂ ਦਾ ਪੰਜ ਛੇ ਸਾਲ ਤਾਂ ਹੋ ਗਏ ਹੋਣੇ ਜੀ।
ਹਾਂ ਹਾਂ ਹਾਂ। ਹੂੰ। ਅੱਛਾ ਕੁਛ ਕੁ ਇਹ ਵੀ ਹੁੰਦਾ ਨਾ ਅ, ਆਵਾਜ਼ ਤੁਹਾਡੀ ਹੈ। ਉਹ ਪਿੱਛੋਂ ਐਕਟਿੰਗ ਵੀ ਬਹੁਤ ਕਰਦੇ ਆ ਜੀ।
ਹਾਂਜੀ ਹੋਰ ਹਾਂਜੀ।
ਫਿਰ ਮੈਨੂੰ ਐਂ ਲੱਗਦਾ ਕਈ ਵਾਰੀ ਉਹ ਵੱਧ ਕ- ਬ- ਚੱਲ ਜਾਂਦੇ ਨੇ ਵੀਡੀਓ।
ਉਹ ਵਿਊ ਬਹੁਤ ਲੈ ਜਾਂਦੇ ਨੇ ਜੀ ਉਹ। ਮੈਨੂੰ ਹਲੇ ਦਸ ਹਜ਼ਾਰ ਹੁੰਦਾ ਜੀ ਉਹ ਲੱਖ ਤੋਂ ਟਪਾ ਲੈਂਦੇ ਨੇ।
ਹੂੰ।
ਜਾਂ ਫਿਰ ਉਹ ਤੋਂ ਦਸ ਲੱਖ ਤੋਂ ਟਪਾ ਲੈਂਦੇ ਨੇ ਜੀ, ਕਈ ਵਾਰੀ ਦੇਖੇ ਨੇ ਵੀਡੀਓ।
ਹੂੰ ਹੂੰ।
ਮਿਸ ਪੂਜਾ ਹੋਣੀ ਹੋਏ ਹੋਰ ਕਈ ਬੜੇ ਬੜੇ ਹੋਏ ਸਿੰਗਰ ਹੋਏ ਜੀ ਖਾਨ ਹੋਇਆ ਬਾਈ।
ਹੂੰ।
ਉਹ ਵੀ ਆਪਣੇ ਵੈਸੇ ਉਹਨੇ ਸਪੋਰਟ ਕਰੀ ਆਪਣੀ ਬਾਈ ਨੇ ਸਟੋਰੀ ਸਟਾਰੀ ਵਧੀਆ ਲਾਈ ਆਪਣੀ ਉਹਨੇ ਆਹ I D 'ਤੇ।
ਹੂੰ ਹੂੰ। ਹੂੰ।
ਪਹਿਲਾਂ ਵੀ ਆਪਾਂ ਨੂੰ ਉਹਨੇ ਕਾਲ ਕੀਤੀ ਇੱਕ ਦੋ ਵਾਰੀ।
ਹੂੰ।
ਮੈਸੇਂਜਰ 'ਤੇ ਇਨਬਾਕਸ ਵਿੱਚ ਗੱਲ ਕੀਤੀ ਹੈ ਬਾਈ ਨੇ।
ਅੱਛਾ ਅੱਛਾ।
ਅਤੇ ਇਹਨਾਂ ਨਾਲ ਵੀ ਕਰੀ ਆ ਗੱਲ ਕਹਿੰਦੇ ਮੈਨੂੰ ਭੈਣ ਬਹੁਤ ਵਧੀਆ ਬਣਾਉਂਦੇ ਨੇ ਵੀਡੀਓ।
ਹੂੰ।
ਜਾਣੀ ਕਿ ਵਧੀਆ ਕਾਪੀ ਕਰਕੇ ਉਹਨਾਂ ਦੀ ਚੱਕੇ ਹੋਏ ਤੇ ਜੀ ਆਪਾਂ ਫੁੱਲ ਸਪੋਰਟ ਕਰੀ ਹੋਈ ਤੀ ਬਾਈਆਂ ਦੀ।
ਅੱਛਾ ਮੈਂ ਪੂਜਾ ਵੀ ਤੁਹਾਡੀ ਵੀਡੀਓ ਤੇ ਉਹ ਕਰ
ਉਹ ਜਾਣੀ ਕਿ ਆਪਣੀ ਕਿਸੇ ਨੇ ਕਾਪੀ ਕਰਕੇ ਆਪਣੀ I D 'ਤੇ ਪਾ ਰੱਖੀ ਤੀ ਜੀ ਉਹਨੇ ਉਹ ਪੇਜ ਤੋਂ ਚੱਕ ਰੱਖੀ ਹੈ ਜੀ।
ਹੂੰ।
ਐਂ ਜੀ ਆਵਾਜ਼ ਆਪਣੀ ਹੈ ਜੀ ਵੀਡੀਓ ਦੀ।
ਆਵਾਜ਼ ਤੁਹਾਡੀ ਹੈ। ਅੱਛਾ।
ਹਾਂਜੀ।
ਐਕਟਿੰਗ ਉਹਨਾਂ ਨੇ ਕੀਤੀ ਹੋਈ ਹੈ।
ਐਕਟਿੰਗ ਹੁਣ ਆਪਣੀ ਹੈਪੀ ਬਰਥਡੇ ਟੂ ਟੂ ਵਾਲੀ ਵੀਡੀਓ ਪਾਈ ਹੋਈ ਸੀ ਕਿਸੇ ਨੇ ਇੱਕ ਕੋਈ ਸੁਨੰਦਾ ਸ਼ਰਮਾ ਹੀਰੋਇਨ ਆ ਉਹਨੇ ਸਟੋਰੀ ਲਾਈ ਸਟੋਰੀ ਲਾਈ ਸੀ ਉਹਨੇ ਅਤੇ ਉਹ ਵੀ ਕਿਸੇ ਦੇ ਹੋਰ ਪੇਜ ਤੋਂ ਲਾ ਰੱਖੀ ਸੀ ਆਪਣੀ ਵੀਡੀਓ ਕਿਸੇ ਹੋਰ ਪੇਜ 'ਤੇ ਪਈ ਹੋਈ ਸੀ।
ਹਾਂਜੀ ਸਿੰਗਰ ਹੈ ਜੀ। ਹਾਂਜੀ। ਹੂੰ।
ਉਹਨਾਂ ਨੇ ਸਟੋਰੀ ਲਾ ਰੱਖੀ ਸੀਗੀ ਜੀ।
ਮਤਲਬ ਕਿ ਮੈਨੂੰ ਇਹ ਲੱਗਦਾ ਹੈ ਵੀ ਸ਼ਾਇਦ ਅੱਗੇ ਦੀ ਅੱਗੇ ਵੀਡੀਓ ਉਹਨਾਂ ਕੋਲੇ ਗਈ ਹੈ ਡਾਇਰੈਕਟ ਤੁਹਾਡੀ ਵੀਡੀਓ ਨਹੀਂ ਗਈ।
ਹਾਂ ਡਾਇਰੈਕਟ ਨਹੀਂ ਜਾਂਦੀ ਜੀ।
ਉਹਨਾਂ ਨੂੰ ਸ਼ਾਇਦ ਤੁਹਾਡੇ ਬਾਰੇ ਨਹੀਂ ਪਤਾ ਵੀ ਅਸਲੀ ਇਹ ਨੇ।
ਆਹ ਡਾਇਰੈਕਟ ਇੰਜਨ ਵਾਲੀ ਗਈ ਤੀ ਜੀ ਬਹੁਤ ਥਾਵੇਂ ਬਾਗੀ ਦੀ ਇੰਜਨ ਵਾਲੀ ਵਧੀਆ।
ਹਾਂ ਉਹ ਤਾਂ ਵਾਲੀ ਗਈ ਹੈ।
ਇੰਜਨ ਵਧੀਆ ਸਿੰਗਰਾਂ ਨੇ ਪਾਈ ਹੋਈ ਸੀਗੀ ਜੀ ਉਹ ਬਸ I D ਬੰਦ ਹੋ ਗਈ।
ਹਾਂਜੀ ਨਹੀਂ ਮੈਂ ਜਿਵੇਂ ਤੁਸੀਂ ਦੱਸਿਆ ਨਾ ਜਿਵੇਂ ਹੁਣ ਸੁਨੰਦਾ ਸ਼ਰਮਾ ਜੀ ਨੇ ਜਾਂ ਮਿਸ ਪੂਜਾ ਜੀ ਨੇ ਸਟਾਰ ਨੇ ਇਹ ਵਧੀਆ।
ਹਾਂਜੀ।
ਤੇ ਵੈਸੇ ਵੀ ਬਹੁਤ ਵਧੀਆ ਨੇ।
ਹਾਂਜੀ।
ਵੀ ਇਹਨਾਂ ਕੋਲੇ ਜਿਹੜੀ ਵੀਡੀਓ ਹੈ ਉਹ ਤੁਹਾਡੀ ਪ੍ਰੋਪਰ ਨਹੀਂ ਗਈ।
ਹਾਂ ਜੀ ਗਈ ਨਹੀਂ ਹਾਲੇ ਬਰੋਬਰ।
ਕਿਸੇ ਨੇ ਹੋਰ ਬਾਜ ਲਾ ਕੇ ਪਾਤੀ ਗਾਹਾਂ ਲਾ ਕੇ ਉਹਨਾਂ ਨੇ ਬੁਲਾਤੀ।
ਉਹ ਫਿਰ ਆਪਣੀ I D ਬੰਦ ਹੋ ਗਈ ਜੀ। ਉਹਨਾਂ ਨੇ ਵੀਡੀਓ ਸੇਵ ਕਰਕੇ ਆਡੀਓ ਆਡੀਓ ਸੇਵ ਕਰਕੇ ਬਣਾ ਲਈਆਂ ਬਾਅਦ ਚੋਂ।
ਹੂੰ। ਹੂੰ।
ਅਤੇ ਉਹ ਵੀਡੀਓ ਤੋਂ ਚੱਕੀ ਹੋਈ ਨਹੀਂ ਉਹਨਾਂ ਨੇ।
ਹੂੰ। ਮਤਲਬ ਤੁਹਾਡੇ ਬਾਰੇ ਉਹਨਾਂ ਨੂੰ ਨਹੀਂ ਪਤਾ ਵੀ ਇਹ ਨੇ।
ਹਾਂ ਜੀ ਉਹਨਾਂ ਨੂੰ ਨਹੀਂ ਪਤਾ।
ਜੀ ਖਾਨ ਉਹਨਾਂ ਨੂੰ ਪਤਾ ਉਹਦਾ ਬਾਕੀ ਖੈਰ ਗੱਲ ਵੀ ਕਰਦੇ ਨੇ।
ਉਹਨਾਂ ਨੂੰ ਪਤਾ ਜੀ ਹਾਂ। ਤਾਰਾਪਾਲ ਬਾਈ ਨੇ ਵਧੀਆ ਸਪੋਰਟ ਕਰਤੀ ਜੀ ਕਈ ਵਾਰੀ।
ਹੂੰ।
ਉਹਨੇ ਵੀ ਸਟੋਰੀਆਂ ਵਧੀਆ ਲਾ ਦਿੱਤੀਆਂ ਜੀ ਕਈ ਵਾਰੀ ਬਾਈ ਨੇ।
ਹਾਂਜੀ ਹਾਂਜੀ ਹਾਂਜੀ।
ਹਾਂ।
ਨਹੀਂ ਚਲੋ ਬਣਦਾ ਹੀ ਕਿਉਂਕਿ ਇੱਕ ਅਹ, ਇੱਥੋਂ ਆ ਨਾ ਤੁਸੀਂ ਕਿੱਥੋਂ ਕੀ ਸੋਚਿਆ ਕਿਹੜੇ ਪਾਸੇ ਨਾ ਪਰ ਅਹ, ਇੱਕ ਦੁੱਖ ਤੁਹਾਨੂੰ ਨਹੀਂ ਇਹ ਸਾਨੂੰ ਵੀ ਲੱਗਿਆ ਨਾ ਵੀ ਇੰਨਾ ਚਿਰ ਹੋ ਗਿਆ ਤੁਸੀਂ ਇਹ, ਅਹ, ਲੋਕਾਂ ਦਾ ਮ- ਮਨੋਰੰਜਨ ਕਰਦਿਆਂ ਨੂੰ ਪਰ ਹਜੇ ਵੀ ਤੁਸੀਂ ਮਜ਼ਦੂਰੀ ਕਰਦੇ ਹੋ।
ਮਜ਼ਦੂਰੀ ਤਾਂ ਜੀ ਫਿਰ ਹੁਣ ਕਰਕੇ ਕਿਰਤ ਕਰਕੇ ਖਾਣੀ ਪਊ ਜੀ।
ਹਾਂਜੀ।
ਇਹਦਾ ਹੁਣ ਆਪਣਾ ਕੰਮ ਆ ਜੀ ਕਰਨਾ ਪਊਗਾ।
ਨਹੀਂ ਚਲੋ ਉਹ ਵਧੀਆ ਹੈ, ਆਪਾਂ ਇਹ ਨਹੀਂ ਕਹਿੰਦੇ ਕਿਰਤ ਕਰਨੀ ਕੋਈ ਮਾੜੀ ਗੱਲ ਨਹੀਂ, ਪਰ ਜਦੋਂ ਇੱਕ ਪਾਸੇ ਤਾਂ ਇਸ ਲਾਈਨ ਦੇ ਵਿੱਚੋਂ ਦੁਨੀਆ ਬਹੁਤ ਕੁਝ ਕਰ ਰਹੀ ਹੈ ਨਾ,
ਹਾਂਜੀ ਹਾਂ।
ਤੇ ਇੱਕ ਪਾਸੇ ਆਪਾਂ ਉੱਥੇ ਦੇ ਉੱਥੇ ਹੀ ਆ।
ਫਿਰ ਪਹਿਲਾਂ ਮੈਨੂੰ ਐਂ ਸੀ ਜੀ ਕਹਿੰਦੇ ਫੇਸਬੁੱਕ 'ਤੇ ਆਈਡੀ ਬਣਾ ਮੈਂ ਫੇਸਬੁੱਕ 'ਤੇ ਪੇਜ ਬਣਾਇਆ ਜੀ।
ਹੂੰ।
ਉਹ ਪੰਦਰਾਂ ਕੁ ਦਿਨ ਚੱਲਿਆ ਜੀ ਬਸ ਨਾਲ ਦੀ ਨਾਲ ਇੰਸਟਾਗ੍ਰਾਮ 'ਤੇ ਫੇਸਬੁੱਕ ਇਕੱਠੇ ਹੀ ਬੰਦ ਹੋ ਗਏ ਜੀ ਮੇਰੇ।
ਹੂੰ।
ਉਹਦੇ ਗਿਆਰਾਂ ਬਾਰਾਂ ਸੌ ਹੋ ਗਏ ਜੀ ਫੋਲੋਵਰ ਹਫ਼ਤੇ 'ਚ।
ਹੂੰ।
ਜਾਣੀ ਕਿ ਉਹਤੇ ਮੈਨੂੰ ਆਸ ਸੀ ਵੀ ਇਹ 'ਤੇ ਹੁਣ ਮੈਨੂੰ ਬਣ ਜੂ ਕੁਛ ਨਾ ਕੁਛ। ਮੈਂ ਉਹ ਚੱਕਤਾ ਜੀ ਜਮੀ ਹੁਣ ਪੇਜ।
ਹੂੰ।
ਚੱਲਦੇ ਵੀ ਨਹੀਂ ਹੈਗੇ ਜੀ ਫੇਸਬੁੱਕ ਮੇਰੇ।
ਹੂੰ।
ਦੋ ਤਿੰਨ ਆਈਡੀਆਂ ਬਣਾ ਲਈਆਂ ਤੋਂ ਬਾਅਦ ਜਮੀ ਨਹੀਂ ਚੱਲਦੀ ਜੀ ਹੁਣ।
ਹੂੰ।
ਨਾਲ ਦੀ ਤੀਏ ਦਿਨ ਬੰਦ ਹੋ ਜਾਂਦੀ ਜੀ ਬਸ।
ਅੱਛਾ।
ਹਾਂਜੀ।
ਚਲੋ ਹੁਣ ਆਪਾਂ ਕੋਸ਼ਿਸ਼ ਕਰਾਂਗੇ ਵੀ ਕਿਤੇ ਨਾ ਕਿਤੇ ਆਪਾਂ ਇਹਦਾ ਹੱਲ ਜ਼ਰੂਰ ਲੱਭਾਂਗੇ, ਤੁਹਾਡੀ ਜਿੰਨੀ ਕੁ ਅਸੀਂ ਕਰ ਸਕਦੇ ਹਾਂ ਤੁਹਾਡੀ ਸਪੋਰਟ ਕਰਾਂਗੇ, ਕਿਉਂਕਿ ਸਾਨੂੰ ਵੀ ਲੱਗਦਾ ਵੀ ਯਾਰ ਜਦੋਂ ਬੰਦਾ ਕੋਈ ਮਿਹਨਤ ਕਰਦਾ ਨਾ ਉਹਦਾ ਅੱਗੇ ਆਉਣਾ। ਹੁਣ ਚਿਹਰਾ ਤੁਹਾਡਾ ਕਿੰਨੇ ਲੋਕ ਜਾਣਦੇ ਨੇ, ਕਿੰਨੇ ਲੋਕ ਤੁਹਾਡੀ ਵੀਡੀਓ ਦੇਖ ਕੇ ਖੁਸ਼ ਹੁੰਦੇ ਨੇ।
ਹਾਂ ਜੀ ਹੁਣ ਤਾਂ ਸਰਚ ਮਾਰਦੇ ਨੇ ਜੀ ਲੋਕ ਆਪਣਾ।
ਹਾਂ, ਸਰਚ ਮਾਰਦੇ ਨੇ।
ਇੰਸਟਾਗ੍ਰਾਮ 'ਤੇ ਸਰਚ ਮਾਰ ਕੇ ਲੱਭਦੇ ਨੇ ਆਈਡੀ।
ਹੂੰ।
ਜਿਹਨੂੰ ਮਿਲ ਜਾਂਦੀ ਹੈ ਫਿਰ ਉਹ ਕਹਿੰਦਾ ਬਾਈ ਬਹੁਤ ਦਿਨਾਂ ਬਾਅਦ ਲੱਭਿਆ।
ਹੂੰ।
ਬਹੁਤ ਵਧੀਆ ਜਾਣੀ ਕਿ ਪਿਆਰ ਕਰਦੇ ਨੇ ਜੀ ਲੋਕ ਹੁਣ ਤਾਂ।
ਹਾਂਜੀ ਹਾਂਜੀ। ਤੇ ਤੁਹਾਡਾ ਨਾਮ ਬਾਈ ਕਰਨੈਲ ਸਿੰਘ ਦੱਸਿਆ ਜੀ ਨਾ?
ਪੱਕਾ ਨਾਮ ਹਾਂਜੀ ਕਰਨੈਲ ਸਿੰਘ ਆ।
ਕਰਨੈਲ ਸਿੰਘ ਹੈ ਜੀ। ਤੁਹਾਡਾ ਰਣਜੀਤ ਕੌਰ ਹੈ ਜੀ?
ਹਾਂਜੀ।
ਹਾਂਜੀ।
ਜੀ। ਅੱਛਾ ਬਾਈ, ਤੁਹਾਨੂੰ ਸਪੋਰਟ ਫਿਰ ਕਿਹਦੀ ਕਿਹਦੀ ਰਹੀ ਹੈ?
ਸਪੋਰਟ ਦੋ ਮੇਰੀਆਂ ਭੈਣਾਂ ਨੇ ਜੀ ਅਤੇ ਮੇਰੀ ਵੱਡੀ ਭੈਣ ਆ ਜੀ ਮਨੀਸ਼ਾ।
ਹੂੰ। ਹੂੰ।
ਉਹਨੇ ਜਾਣੀ ਕਿ ਸਪੈਸ਼ਲ ਫੋਨ ਕਰਕੇ ਕਿਹਾ ਵੀ ਤੁਸੀਂ ਵੀਡੀਓ ਬਣਾਓ, ਛੱਡੋ ਨਾ ਵੀਡੀਓ ਦਾ ਪੈਂਡਾ।
ਹੂੰ। ਅੱਛਾ।
ਸਭ ਤੋਂ ਵੱਧ ਸਪੋਰਟ ਉਸੇ ਦੀ ਰਹੀ ਹੈ ਜੀ।
ਅੱਛਾ, ਠੀਕ ਹੈ।
ਹਾਂਜੀ।
ਦੂਜੀ ਭੈਣ ਕਿਹੜੀ ਹੈ? ਇੱਕ ਤਾਂ ਮਨੀਸ਼ਾ, ਦੂਜੀ ਕਿਹੜੀ?
ਦੂਜੀ ਦੂਜੀ ਦਾ ਨਾਮ ਸੋਨੀ ਹੈ ਜੀ।
ਅੱਛਾ।
ਪੱਕਾ ਨਾਮ ਕੁਲਦੀਪ ਆ ਜੀ ਉਹਦਾ।
ਹੂੰ।
ਜਾਣੀ ਕਿ ਉੱਥੇ ਉਹਨਾਂ ਨੇ ਨਾਂ ਚੇਂਜ ਕਰਤਾ ਹੋਰ ਰੱਖ ਲਿਆ ਜੀ।
ਹੂੰ।
ਦੋਏ ਭੈਣਾਂ ਨੇ ਜੀ ਮੇਰੀਆਂ, ਇੱਕ ਮੇਰਾ ਭਰਾ ਜੀ ਬਸ।
ਅੱਛਾ।
ਤੇ ਛੋਟੀ ਭੈਣ ਵੀ ਮੇਰੀ ਦੇਖਦੀ ਜੀ ਵੀਡੀਓ ਤਾਂ, ਜਾਣੀ ਕਿ ਉਹ ਥੋੜ੍ਹਾ ਜਿਹਾ ਬੋਲਦੀ ਚੱਲਦੀ ਘੱਟ ਆ।
ਹੂੰ। ਹੂੰ।
ਅਤੇ ਜਿਹੜੀ ਵੱਡੀ ਆ ਬਸ ਉਹਦਾ ਦਿਮਾਗ ਖਾਊ ਸਕਦਾ ਹੀ ਹੈ ਜੀ ਉਹਦਾ।
ਦਬਾਓ।
ਬਹੁਤ ਦਿਮਾਗ ਖਾਂਦੇ ਜੀ ਉਹ ਤਾਂ।
ਉਹਦਾ ਦਿਮਾਗ ਖਾਊ ਸਕਦਾ ਹੀ ਹੈ ਜੀ, ਉਹਦਾ ਨਾ ਪੁੱਛੋ ਨਾ।
ਨਹੀਂ।
ਉਹਨੇ ਸਵੇਰੇ ਵੀ ਸ਼ਾਮ ਨੂੰ ਵੀ ਫੋਨ ਕਰਕੇ ਲੜਨਾ ਹੀ ਲੜਨਾ ਇੱਕ ਦੋ ਵਾਰੀ।
ਅੱਛਾ ਜੀ।
ਹਾਂਜੀ।
ਨਹੀਂ ਫਿਰ ਆਈਡੀਆ ਵੀ ਦਿੰਦੇ ਹੋਣੇ ਜੀ?
ਨਾ ਆਈਡੀਆ ਦਿੰਦੇ ਨਹੀਂ ਇੱਕ ਦੋ ਵਾਰੀ, ਜਾਣੀ ਕਿ ਵੀਡੀਓ ਨਹੀਂ ਕਦੇ ਬਣਾਈ ਮੈਂ ਉਹਨਾਂ ਦੀ ਆਈਡੀਆ 'ਤੇ।
ਹੂੰ।
ਹਾਂ।
ਆਈਡੀਆ ਦਿੰਦੇ ਨੇ।
ਹਾਂ ਆਈਡੀਆ ਦੇ ਦਿੰਦੇ ਨੇ ਪਰ ਮੈਂ ਕਦੇ ਬਣਾਈ ਨਹੀਂ ਹੈਗੀ ਵੀਡੀਓ। ਹੁਣ ਉਹ ਉਡੀਕ ਰਹੀ ਰੱਖੜੀਆਂ ਨੂੰ, ਜਿੱਦੇ ਉੱਥੇ ਗਿਆ ਉੱਦੇ ਬਣਾਊਗੀ ਵੀਡੀਓ ਹੁਣ ਉਹ।
ਅੱਛਾ।
ਹਾਂ। ਹੁਣ ਵੀ ਮੈਨੂੰ ਉਹ ਕਹਿ ਰਹੇ ਕਹਿੰਦੀ ਆਪਣਾ ਆਈਡੀਆ ਆਪ ਲੈ ਕੇ ਆਈ ਤੂੰ।
ਅੱਛਾ।
ਹਾਂ।
ਇਹ ਸਰ ਲੜਦੇ ਬਹੁਤ ਨੇ ਆਪਸ ਚ ਬਹੁਤ ਲੜਦੇ ਨੇ।
ਦੋਵੇਂ ਭੈਣ ਭਾਈ।
ਦੋਏ ਭੈਣ ਭਾਈ।
ਹਾਂਜੀ।
ਅੱਛਾ।
ਫੋਨ 'ਚ ਵੀ ਇੱਕ ਦੂਜੇ ਦੇ ਕਹਿਣਗੇ ਤੇਰੇ ਬੋਦੀਆਂ ਪੱਟ ਦੂੰ।
ਅੱਛਾ।
ਹੂੰ।
ਨਹੀਂ, ਇੱਕ ਬਾਈ ਜਿਵੇਂ ਹਨਾ ਤੁਸੀਂ ਕਹਿੰਦੇ ਹੋ, ਨੀਂਦ ਨਹੀਂ ਆ ਰਹੀ ਜਾਂ ਭਾਂਡੇ ਮਾਂਜ ਲੈ ਜਾਂ ਆਏ ਕਰ ਲੈ ਨਾ, ਉਹ ਸਾਰਾ ਕੁਝ ਸੱਚੀ ਵਿੱਚ ਤਾਂ ਨਹੀਂ ਮਾਂਜਦੇ?
ਹਾਂਜੀ।
ਨਾ ਸਰ।
ਸੱਚੀ ਵਿੱਚ ਹੀ ਕਦਾ ਕਾਹਨੂੰ ਵੱਜੇਗੀ ਜੀ।
ਅੱਛਾ। ਕਿਉਂ? ਅਸੀਂ ਤਾਂ ਦੇਖੋ ਵੀਡੀਓ ਤਾਂ ਤੁਹਾਨੂੰ ਦੇਖਦੇ ਆ ਪਰ ਹੱਸਦੇ ਅੱਜ ਦੇਖ।
ਨਾ ਵੀਡੀਓ ਬਸ ਬਸ ਵੀਡੀਓ ਲੋਕਾਂ ਦਾ ਮਨੋਰੰਜਨ ਕਰਨ ਵਾਸਤੇ ਬਣਾ ਦਿੰਦੇ ਆ ਜੀ।
ਅੱਛਾ।
ਵੀ ਜਾਣੀ ਕਿ ਇਹੋ ਜੀ ਨਾ ਜੀ ਐ ਮੈਨੂੰ ਹੱਥ ਨਹੀਂ ਲਾਉਣਾ ਪੈਂਦਾ ਕਿਸੇ ਵੀ ਕੰਮ ਨੂੰ ਹਾਂ।
ਅੱਛਾ ਅੱਛਾ। ਨਹੀਂ ਨਹੀਂ।
ਉਹਦੇ ਵੀ ਸਰ ਮੀਂਹ ਪੈਂਦਾ ਸੀ ਬਾਹਰੋਂ ਬਿੱਲੀ ਆਈ ਸੀ ਕਹਿੰਦਾ ਬਾਹਰ ਝੰਮਦੇ।
ਹੂੰ।
ਮੈਂ ਬਾਹਰ ਤਾਂ ਮੀਂਹ ਪੈਂਦਾ ਕਹਿੰਦਾ ਤੈਨੂੰ ਪਤਾ ਮੈਂ ਬਿੱਲੀ ਭਿੱਜ ਗਈ ਹੈ ਬਾਹਰ।
ਹਾਂ।
ਬਸ ਉੱਥੇ ਵੀਡੀਓ ਤਿਆਰ ਕਰਤੀ ਜੀ ਫਿਰ।
ਉੱਥੇ ਹੀ ਵੀਡੀਓ ਬਣਾਤੀ ਜੀ ਇਸਨੇ।
ਹਾਂ, ਵਾਹ, ਇੱਥੇ ਘਰੋਂ ਆਈਡੀਆ ਆਏ ਨੇ।
ਹਾਂਜੀ ਬਸ ਬਾਹਰ ਭਿੱਜੀ ਭਿੱਜੀ ਬਿੱਲੀ ਅੰਦਰ ਵੜੀ ਸੀ ਆ ਕੇ।
ਹਾਂ ਜੀ।
ਹੂੰ।
ਕਹਿੰਦਾ ਬਾਹਰੇ ਮੀਂਹ ਪੈਂਦਾ ਮੈਂ ਤੈਨੂੰ ਪਤਾ ਨਹੀਂ ਲੱਗਦਾ ਬਿੱਲੀ ਤਾਂ ਅੰਦਰ ਮੀਂਹ ਆਹ ਲੈ ਕੇ ਆਈ ਹੈ ਪਿੰਡਾ ਕਿੱਲਾ।
ਹੂੰ।
ਬਸ ਉੱਥੇ ਹੀ ਅਸੀਂ ਵੀਡੀਓ ਬਣਾਤੀ ਜੀ।
ਹੂੰ ਹੂੰ। ਲੋਕੇਸ਼ਨ ਤੁਹਾਡੀ ਇਹੀ ਹੈ ਨਾ?
ਹਾਂ ਜੀ।
ਹਾਂਜੀ।
ਹੂੰ।
ਫਿਰ ਬਾਹਰੇ ਸਾਫ਼ ਨਹੀਂ ਆਉਂਦੀ ਜੀ ਵੀਡੀਓ ਕਾ ਚਿੱਟਾ ਜਿਹਾ ਬੱਲਮ ਉਹਦੇ ਕਰਕੇ ਬਸ ਆ ਜਾਂਦੀ ਆ, ਹੋਰ ਆਪਣੇ ਕੋਲੇ ਕੋਈ ਐਡਾ ਹੈ ਨਹੀਂ ਪ੍ਰੋਗਰਾਮ ਵੀਡੀਓ ਬਣਾਉਣ ਵਾਸਤੇ।
ਹੂੰ।
ਅਤੇ ਬਸ ਜੇ ਬਾਹਰੇ ਬਣਾਉਣੇ ਆ ਤਾਂ ਹਨੇਰਾ ਹੋ ਜਾਂਦਾ।
ਹੂੰ।
ਦੂਆ ਬੱਲਮ ਪੀਲੇ ਜਿਹੇ ਉਹਨਾਂ 'ਚ ਬਣਦੀ ਨਹੀਂ ਹੈਗੀ ਵੀਡੀਓ ਨੂੰ।
ਹੂੰ।
ਇਹ 'ਤੇ ਫਿਲਟਰ ਫੁਲਟਰ ਜਿਹਾ ਲਾ ਕੇ ਮਾੜੀ ਜਿਹੀ ਚੱਲ ਜਾਂਦੀ ਹੈ ਵੀਡੀਓ ਉਰੇ ਬੜੇ ਕੇ ਤਾਂ ਬਣਾ ਦਿੰਦੇ ਜੀ।
ਹੂੰ ਫੋਨ ਤੇ ਬਣਾਉਂਦੇ ਹੋ?
ਹਾਂ ਜੀ ਫੋਨ 'ਤੇ ਹੀ ਬਣਾਉਂਦੇ ਆਪਾਂ।
ਹੂੰ।
ਬਸ ਆਪ ਹੀ ਐਡਿਟ ਕਰਕੇ ਚਲਾ ਦਿੰਦੇ ਜੀ ਹੁਣ।
ਅੱਛਾ ਬਈ ਅ, ਪਰਿਵਾਰ ਦੇ ਵਿੱਚ ਫਿਰ ਹੋਰ ਕੌਣ ਕੌਣ ਸੀ?
ਇੱਕ ਮੇਰੀ ਬੇਟੀ ਹੈ ਜੀ, ਬਸ ਅਸੀਂ ਦੋ ਅਸੀਂ ਹਾਂ ਜੀ।
ਹੂੰ। ਅੱਛਾ।
ਹਾਂ ਜੀ, ਉਹ ਇਹ ਸੰਧਾਰਾ ਦੇਣ ਗਈ ਸੀ ਨਾਲ ਬਾਗੀ ਉਹ ਉਹ ਆਪਣੀ ਭੂਆ ਕੋਲ ਹੀ ਰਹਿ ਗਈ ਉੱਥੇ ਹੀ ਵਿਛੜ ਗਈ ਬਸ।
ਹੂੰ। ਅੱਛਾ ਪੜ੍ਹਦੀ ਹੋ
ਨਾ ਜੀ ਬਾਰਾਂ ਕਰ ਗਈ ਉਹ।
ਹੁਣ ਅੱਗੇ ਨਹੀਂ ਪੜ੍ਹਦੀ?
ਨਾ ਅੱਗੇ ਕਹਿੰਦੀ ਮੈਂ ਪੜ੍ਹਨਾ ਨਹੀਂ, ਕਹਿੰਦੀ ਮੈਂ ਪਰਦਾ ਦਾ ਕਰਨਾ, ਬਸ ਆਹੀ ਕੁਛ ਕਹੀ ਜਾਂਦੀ ਉਹ।
ਹੂੰ। ਅੱਛਾ। ਅੱਛਾ ਅੱਛਾ। ਤੇ ਅ, ਬਾਈ ਅ, ਵਧੀਆ ਲੱਗਿਆ ਨਾ ਬਹੁਤ ਟਾਈਮ ਹੋ ਗਿਆ। ਅਸੀਂ ਤੁਹਾਡਾ ਹਾਂ ਮੇਰੀ ਗੱਲ ਇੱਕ ਹੋਰ ਯਾਦ ਆ ਗਈ। ਅਸੀਂ ਤੁਹਾਨੂੰ ਨਾ ਇੰਸਟਾਗ੍ਰਾਮ ਤੇ ਮੈਸੇਜ ਬਹੁਤ ਛੱਡੇ ਸੀ ਵੀ ਬਈ ਤੁਹਾਡਾ ਨੰਬਰ ਚਾਹੀਦਾ। ਪਰ ਤੁਸੀਂ ਇਹਨੂੰ ਨੰਬਰ ਨਹੀਂ ਦਿੱਤਾ ਨੰਬਰ ਅਸੀਂ ਉਹਨਾਂ ਪਰਾਂ ਤੋਂ ਲਿਆ ਕੀ ਗੱਲ ਬਾਈ?
ਬਸ ਬਾਈ ਮੇਰਾ ਇਰਾਦਾ ਹੀ ਨਹੀਂ ਹੈਗਾ ਸੀ interview ਦੇਣ ਦਾ ਯਾਰ।
ਅੱਛਾ।
ਬਸ ਕੰਮ ਤੋਂ ਘਰੇ, ਘਰੋਂ ਫੇਰ ਕੰਮ ਤੇ, ਬਸ ਵੀਡੀਓ ਬਣਾ ਲਈ, ਪਾ ਲਈ, ਬਸ ਇੱਥੇ ਕੁ ਤੱਕ ਹੀ ਸੋਚ ਸੀ, ਗਾਹਾਂ ਤਾਂ ਸੋਚੀ ਨਹੀਂ ਹੈਗਾ ਜੀ ਕਦੇ।
ਹੂੰ। ਹੂੰ ਪਰ ਹੁਣ ਗਾਹਾਂ ਸੋਚਿਓ।
ਹਾਂ ਹੁਣ ਸੋਚਾਂਗੇ ਜੀ ਗਾਹਾਂ।
ਹਾਂ ਕਿਉਂਕਿ ਫਿਰ ਜਦੋਂ ਬੰਦੇ ਨੂੰ ਹੌਸਲਾ ਹੋ ਜੇ ਨਾ ਅਹ ਜਦੋਂ ਚਾਰ ਪੈਸੇ ਆਉਣ ਲੱਗ ਜਾਣ ਫਿਰ ਤਾਂ ਹੋਰ ਆਉਣ ਲੱਗ ਜਾਂਦੇ ਨੇ ਵਧੀਆ ਗੱਲਾਂ ਆਉਣ ਲੱਗ ਜਾਂਦੀਆਂ ਨੇ। ਤੇ ਹੋਰ ਬਾਈ ਕੀ ਕਹਿਣਾ ਚਾਹੋਗੇ ਤੁਹਾਡੇ ਚਾਹਣ ਵਾਲਿਆਂ ਨੂੰ?
ਉਹਨਾਂ ਨੂੰ ਕਹਿੰਦੇ ਆ ਵੀ ਉਹਨਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਾਂ ਨੂੰ ਪਿਆਰ ਕਰਦੇ ਆ।
ਹੂੰ।
ਅਤੇ ਆਪਣੀ ਪਹਿਲਾਂ ਵਾਲੀ I D ਬੰਦ ਹੋ ਗਈ ਅਤੇ ਹੁਣ I D ਆਪਣੀ Nitta Kakrala ਇੱਕ ਸੌ ਤੇਈ, ਇਹ I D ਨੂੰ ਫੋਲੋ ਕਰੋ, ਵੀਡੀਓ ਸੇਅਰ ਕਰੋ, ਸਟੋਰੀਆਂ ਵੱਧ ਤੋਂ ਵੱਧ ਲਾਇਆ ਕਰੋ।
ਹੂੰ। ਹੂੰ। ਹੂੰ।
ਧੰਨਵਾਦ ਬਾਈ ਸਾਰਿਆਂ ਦਾ।
ਜੀ ਜੀ। ਸੋ ਦੋਸਤੋ ਇਹ ਸਨ ਬਾਈ Nitta Kakrala ਜੀ ਹੈ ਨਾ ਆਪਾਂ ਮੈਂ ਪਹਿਲਾਂ ਵੀ ਦੱਸਿਆ ਵੀ ਇੰਸਟਾਗ੍ਰਾਮ ਤੇ ਦੇਖਦੇ ਆ ਦੋਨਾਂ ਨੂੰ ਅਹ ਸਾਡੇ ਅਹ ਭੈਣ ਜੀ ਅਹ ਰਣਜੀਤ ਕੌਰ ਜੀ ਤੇ ਬਾਈ ਜੀ ਅਹ ਕਰਨੈਲ ਸਿੰਘ ਜੀ। ਤੇ ਬਾਈ ਜੀ ਬੜਾ ਇੱਕ ਗੱਲ ਨੂੰ ਦੇਖ ਕੇ ਦੁੱਖ ਲੱਗਿਆ ਹਨਾ ਵੀ ਯਾਰ ਦੋ ਤਿੰਨ ਵਾਰੀ ਇਹਨਾਂ ਦੀ ਫੇਸਬੁੱਕ ਆਈਡੀ ਹੈਕ ਕਰਤੀ ਤੇ ਉਸ ਤੋਂ ਬਾਅਦ ਇੰਸਟਾਗ੍ਰਾਮ ਦੀ ਆਈਡੀ ਵੀ ਚੱਕਦੀ ਹੈ ਨਾ। ਯਾਰ ਜੇ ਕੋਈ ਬੰਦਾ ਮਿਹਨਤ ਕਰਦਾ ਨਾ, ਤੁਸੀਂ ਮਿਹਨਤ ਕਰਕੇ ਉਹਦਾ ਮੁਕਾਬਲਾ ਕਰਿਆ ਕਰੋ, ਪਰ ਕਿਸੇ ਦੀਆਂ ਲੱਤਾਂ ਨਾ ਖਿੱਚਿਆ ਕਰੋ। ਬਹੁਤ ਦੁੱਖ ਆਉਂਦਾ ਅਸੀਂ ਤੁਹਾਨੂੰ ਵਿਖਾ ਹੀ ਰਹੇ ਆ ਨਾ ਵੀ ਕਿੰਨਾ ਚਿਰ ਹੋ ਗਿਆ। ਲੋਕਾਂ ਦਾ ਇਹ ਇੰਜੋਏ ਕਰਦੇ ਨੇ, ਮਨੋਰੰਜਨ ਕਰਦੇ ਨੇ, ਪਰ ਇਹ ਉੱਥੇ ਹੀ ਖੜੇ ਨੇ। ਹਜੇ ਤੱਕ ਕਹਿੰਦੇ ਸਾਨੂੰ ਇੱਕ ਪੈਸਾ ਵੀ ਨਹੀਂ ਆਇਆ, ਕਿਉਂਕਿ ਲੋਕ ਜਿੱਥੇ ਸਪੋਰਟ ਕਰਨ ਵਾਲੇ ਨੇ ਬਾਈ, ਉੱਥੇ ਲੱਤਾਂ ਖਿੱਚਣ ਵਾਲੇ ਬਹੁਤ ਨੇ। ਪਰ ਇਦਾਂ ਨਾ ਕਰਿਆ ਕਰੋ, ਜੇ ਕੋਈ ਮਿਹਨਤ ਕਰਕੇ ਅੱਗੇ ਆਉਂਦਾ ਹੈ ਤਾਂ ਤੁਸੀਂ ਉਹਦੇ ਬਰਾਬਰ ਮਿਹਨਤ ਕਰਕੇ ਅੱਗੇ ਆਉਣ ਦੀ ਕੋਸ਼ਿਸ਼ ਕਰੋ ਤੇ ਕਿਸੇ ਦਾ ਨੁਕਸਾਨ ਨਾ ਕਰੋ। ਇਸ ਵੀਡੀਓ ਨੂੰ ਬਾਈ ਜੀ ਵੱਧ ਤੋਂ ਵੱਧ ਸ਼ੇਅਰ ਕਰਨਾ, ਬਾਈ ਦਾ ਜਿਹੜਾ ਲਿੰਕ ਹੈ ਆਪਣਾ ਆਈਡੀ ਦਾ, ਉਹ ਵੀ ਅਸੀਂ ਡਿਸਕ੍ਰਿਪਸ਼ਨ ਦੇ ਵਿੱਚ ਵੀ ਦੇਵਾਂਗੇ, ਸਕਰੀਨਸ਼ਾਟ ਵੀ ਲਾਵਾਂਗੇ। ਵੱਧ ਤੋਂ ਵੱਧ ਬਾਈ ਨੂੰ ਫੋਲੋ ਕਰਨਾ ਤਾਂ ਕਿ ਇਹ ਸਾਡੇ ਲੋਕਾਂ ਦਾ ਇਸੇ ਤਰ੍ਹਾਂ ਹੀ ਜਿਹੜਾ ਹਾਸਾ ਠੱਠਾ ਹੈ ਉਹ ਚੱਲਦਾ ਰਹੇ। ਅਗਲੀ ਵਾਰੀ ਆਪਾਂ ਕਿਸੇ ਹੋਰ ਵਿਸ਼ੇ ਤੇ ਗੱਲਬਾਤ ਕਰਾਂਗੇ। ਸਤਿ ਸ੍ਰੀ ਅਕਾਲ।